ਬਾਬੇ ਉਹ ਆ ਬਲੌਗ 'ਚ ਸਾਰੇ 'ਚ ਦੋ ਸੌ ਦੇ ਨੋਟ ਦਾ ਰੌਲਾ ਬਸ, ਐਂਡ ਤੱਕ ਦੇਖਿਓ ਰੌਲਾ ਕੀ ਸੀਗਾ। ਰੌਲਾ ਦੋ ਸੌ ਦੇ ਨੋਟ ਦਾ ਹੀ ਆ ਬਸ ਸਾਰਾ। ਲਓ ਜੀ ਆ ਗਏ ਚੋਬਰ, ਪਹੁੰਚ ਚੁੱਕੇ ਨੇ, ਚੈੱਕ ਕਰੋ।
ਉਹ ਨਹੀਂ ਕੁਝ ਨਹੀਂ, ਮੈਂ ਤਾਂ ਤੂੰ ਫੜਾ ਦੇ
ਕੀ ਹੋ ਗਿਆ ਦੀਆ ਹੰਸ਼ੂ, ਕੀ ਹੋ ਗਿਆ ਦੀ?
ਚੱਪਲ ਨਹੀਂ ਮਾਰੀ।
ਹਾਂ।
ਮੈਨੂੰ ਬੁਲਟ ਫੜਾ ਕੇ ਮੈਂ ਤੂੰ ਤਾਂ ਹੀ ਮੈਨੂੰ ਫੜਾਇਆ।
ਉਹਦਾ ਫੜਾਤਾ ਪਹਿਲਾਂ ਮੈਂ ਚਲਾਣਾ।
ਨਾ ਨਾ। ਮੈਂ ਤਾਂ ਇਹਨੂੰ ਤਾਂ ਫੋਨ ਹੀ ਨਹੀਂ ਕਰਿਆ ਅੱਜ ਮੈਂ। ਕੀ ਹੋ ਗਿਆ ਦੀ? ਕਿਵੇਂ ਐਂ ਛੱਡਤਾ ਹੈ? ਸ਼ੁਕਰ ਕਰ ਮੂੰਹ ਕੜੀ ਹੋ ਗਈ।
ਮੈਂ ਕਿਹਾ ਗੁਰੂ ਘਰ ਮੱਥੇ ਲਾ ਦਵਾਂ, ਇੱਧਰ ਨੂੰ ਜਾ ਕੇ ਫੇਰ ਮੱਥੇ ਲੱਗੂ ਗੁਰੂ ਘਰ।
ਆ ਗਏ, ਆ ਗਏ,
ਆ ਗਏ, ਆ ਗਏ, ਆ ਗਏ ਪਿੰਡਾਂ ਵਾਲੇ ਆ ਗਏ, ਦੇਸੀ ਮੁੰਡੇ।
ਪੰਮਾ ਆ ਗਿਆ।
ਕਾਲੇ ਕਾਲੇ ਸ਼ੂਟ, ਕਾਲਾ ਕਾਲਾ ਵੜਿਆ ਫਿਰਦਾ।
ਚਲੋ ਯਾਰ ਜਲਦੀ ਮਗਾਨ ਗੱਡ ਕੇ ਝੰਡੇ ਅੱਜ ਵੀ।
ਹੈਂ?
ਅੱਜ ਤੇ ਕਬਜ਼ਾ ਲੈ ਕੇ
ਅੱਜ ਹਾਂ, ਪ੍ਰਵਾਨ ਦੀ ਮੰਜੀ।
ਆ ਬੈਗ 'ਚ ਸਾਡੇ ਸ਼ਾਸਤਰ ਨੇ ਜੀ, ਤੁਹਾਨੂੰ ਦਿਖਾਈਏ
ਕਾਲੇ ਕੋਲ ਲੈ ਕੇ ਆਵਾਂਗੇ ਪੱਟੀ।
ਓਏ ਆ ਤਾਂ ਬੰਦ ਕਰਾਈਆਂ ਦੀ ਸਰਪੰਚ ਨੇ ਆਪਣੇ ਪਿੰਡੋਂ।
ਕੀ?
ਬੰਦ ਹੋਈਆਂ ਨਹੀਂ ਹਜੇ?
ਸਰਪੰਚ ਬੰਦ ਕਰਾ ਦੇ।
ਹਾਂ ਬਾਈ।
ਸਰਪੰਚ ਨਹੀਂ।
ਦੇਖ ਕੇ ਚਲੋ ਬਾਜੀ, ਕਰਦੇ ਕੀ ਕੋਈ ਦੇਖੀ, ਬੰਦ ਕਰ ਦੇਣਾ ਜਮੀ ਇਹ।
ਇੰਡੀਆ ਦਾ ਪ੍ਰਾਈਮ ਮਿਨਿਸਟਰ।
ਕੋਈ ਪਤਾ ਨਹੀਂ, ਲੈ ਖਬਰਾਂ ਬਣ ਜੇ। ਇਹ ਇਹ ਪਤਾ ਪੁਤਾ ਨਹੀਂ ਹੁੰਦਾ ਤੁੱਕਾ ਕਿਹਦਾ ਲੱਗੇ ਤੇ ਮੋਦੀ ਦਾ ਲੱਗਿਆ ਨਹੀਂ ਸੀਗਾ। ਚਾਹ ਬਣਾਉਂਦਾ ਬਣਾਉਂਦਾ ਦੇਖ ਲੈ ਕਿੱਥੇ ਜਾ ਵੜਿਆ। ਕੀ ਆ ਉਹ ਇਹ?
ਬਈ ਆ ਦੇਖੀ, ਮੈਂ ਆਪਦੇ ਵਾਸਤੇ
ਕੀ ਆ ਉਹ?
ਓਏ
ਬਈ ਦੇਖੀ।
ਦਾ ਯਾਰ ਦੇਖ ਲਾ, ਦੇਖ ਲਾ।
ਬਈ ਉਹ ਮੈਂ ਆਪਦੇ ਵਾਸਤੇ ਲੈ
ਕੀ ਤੂੰ ਕੁਝ ਹੋਰ ਵਾਸਤੇ ਤੂੰ
ਦੇ, ਕੀ ਆ ਉਹ?
ਮਿਲਕ ਬਦਾਮ।
ਸੂਰ ਜਿਹਾ ਪਹਿਲੀ ਸੂਰ ਵਰਗਾ ਹੋਈ ਜਾਂਦਾ ਦੁੱਧ ਪੀ।
ਉਹ ਆ ਲੈ, ਆ ਲੈ।
ਇਹਨੂੰ ਪਹਿਲੇ ਹੀ ਕਿਹਾ ਸੀ ਬਈ ਹਰਕਣਾ ਨਹੀਂ ਹੈਗਾ, ਹਰਕਣਾ ਨਹੀਂ ਹੈਗਾ। ਨਹੀਂ, ਮੂੰਹ ਨਾਲ ਗੱਲ ਕਰ ਲੈ, ਮੂੰਹ ਨਾਲ ਗੱਲ ਬਈ।
ਖੜਕਾ ਦੜਕਾ ਹੋਗਾ।
ਹਰਕ ਰਿਹਾ, ਦੱਸ ਦੇ ਪਹਿਲਾਂ।
ਮੈਂ ਹਰਖੂੰਗਾ ਬਈ।
ਜੱਫ ਪਾ ਪਾ ਲੈ।
ਨਹੀਂ ਬੋਲ, ਹਰਕ ਰਿਹਾ ਹੁਣ।
ਜੱਫ ਪਾ।
ਚੰਗਾ ਸਿਰ ਤੇ ਰੱਖਣਾ।
ਜੱਫ।
ਮੂੰਹ ਨਾ ਚੱਕ ਕੇ ਉਹ ਮਾਰ ਦੇ।
ਲੈ ਇਹ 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 ਖੜਕਾ ਦੜਕਾ ਹੋ ਗਿਆ।
ਟੁੱਟ ਜਾਣ ਦੇ, ਮੈਂ ਠੇਕਾ ਲੈ ਫੋਨ ਦਾ ਤੇਰੇ।
ਹੰਸ ਸਿੱਟ ਲਾਓ ਹੜਕੇ ਨੂੰ।
ਵੀ ਲਊਂਗਾ ਬਈ ਮੈਂ ਜੇ ਜਾ ਕੇ।
ਹੋਰ ਤੇ ਕੁਝ ਹੁੰਦਾ
ਟਾਈਮ ਘੱਟ ਹੈਗਾ, ਟਾਈਮ ਘੱਟ ਆ, ਮੁੜ ਕੇ ਵੀ ਆਉਣਾਗਾ। ਚਾਲੀ ਮਿੰਟ ਲੱਗ ਲਾ ਕੇ ਬੈਠਾ ਉਰੇ।
ਜਵਾਨ ਤੇ ਜਵਾਨ ਤੇ ਤਾਂ ਫੇਲ।
ਹਾਂ, ਪਰ ਹਾਂ ਹੁਣ ਨਾ ਪੰਗਾ ਲੈ।
ਜਵਾਨ ਤੇ ਤਾਂ ਫੇਲ ਆ ਇਹ ਜਵਾਨ।
ਉਹ ਬਾਬੇ ਉਹ ਇੱਧਰ ਮਾਹੌਲ ਅੱਜ ਗਰਮੋ ਗਰਮੀ ਚਾ ਪੂਰਾ। ਲੁਧਿਆਣੇ ਚੱਲੇ ਆ, ਮੈਨੂੰ ਐ ਲੱਗਦਾ ਉੱਥੇ ਜਾ ਕੇ ਜਾਂਦੇ ਜਾਂਦੇ ਜੱਫ ਪੈ ਜਾਣਗੇ ਅੱਜ।
ਬਾਈ ਦਾ ਥੋੜਾ ਜਿਹਾ ਅੱਜ ਆਪਾਂ ਕੰਮ ਕਰਾ ਹੀ ਲਿਆਉਣਾ ਜਿਹੜਾ ਤੁਹਾਨੂੰ ਦਿਖ ਰਿਹਾ ਨਾ ਐਡਾ।
ਬਾਈ ਪ੍ਰਿੰਟਾਂ ਖਾ ਕੇ ਆਏ ਓਏ ਅੱਜ, ਪ੍ਰਿੰਟਾਂ ਖਾ ਕੇ ਆਏ ਤੂੰ ਓਏ। ਅੰਸ਼ੂ ਹਰਖੇ ਜਾਂਦਾ ਓਏ। ਆ ਚੱਕ ਲਿਆ, ਦਿਖਾਈ ਅਸਤਰ ਦਿਖਾ ਦੇ। ਆ ਚੱਕ, ਹੁਣ ਆਪਦਾ ਸੋਚ ਸਮਝ ਕੇ ਨਹੀਂ।
ਆਹ ਕੀ ਗੁਰੂਆਂ ਦੇ ਉਹਨੂੰ ਸ਼ਾਸਤਰ ਨੂੰ ਕੀ ਉਹ
ਗੁਰੂਆਂ ਦਾ ਕੀ ਲੈ ਬਾਜ ਆ। ਓਏ ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਲਾਤੀਆਂ।
ਗੁਰੂ ਦੇ ਸ਼ਾਸਤਰ ਨਾਲ ਬਈ ਆ ਕਹੇ ਦੇ ਗਲਾਵਟ ਕਰਦਾ ਤੂੰ ਵੀ ਦੇਖਦਾ ਬਈ।
ਗਲਾਵਟ ਕਰਦਾ ਆਹ ਡਿੱਗਿਆ ਥੱਲੇ ਬਾਜ ਓਏ।
ਗਲਵਾੜ।
ਕਿੱਥੇ ਡੇਗਦਾ ਬਾਜ ਲੱਭ ਓਏ।
ਇਹਨੇ ਡਿੱਗਿਆ, ਮੈਂ ਥੋੜਾ
ਐ ਡਿੱਗਿਆ ਬਾਈ।
ਇੱਥੇ ਡਿੱਗਿਆ ਤੇਰੇ ਕੋਲ।
ਮੇਰਾ ਸਾਲਾ ਮੁਸ਼ਕੀ ਆ।
ਮੂਹਰੇ ਬੈਠਾ ਚਮਲਾ ਲਿਆ ਇਹ ਤਾਂ।
ਹੈਂ, ਮੇਰਾ ਸਾਲਾ ਮੁਸ਼ਕੀ।
ਸਾਲਾ ਕਾਲੂ ਜਿਹਾ।
ਮਿਲ ਗਏ, ਮਿਲ ਗਏ ਬਾਈ ਨੂੰ ਸਪੋਰਟ ਮਿਲ ਗਈ, ਤਾਂ ਆਪੇ ਚਲਾਉਣੇ ਸਿੱਖ ਗਿਆ।
ਹਾਂ, ਅੱਛਾ ਲਾਵਾਂਗੇ ਦਾ ਪੈਸਾ ਜੇ ਤਾਂ ਫਿਰ। ਇੱਧਰ ਮਿਲੋ ਜੀ ਮਾਮਾ ਜੀ ਨੂੰ, ਚੈੱਕ ਕਰੋ ਮਾਮਾ ਜੀ ਦੀ ਲੁੱਕ ਚੈੱਕ ਕਰੋ ਮਾਮਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਮਾ ਕਹਿੰਦਾ ਐਸ਼ ਕਰ, ਮਾਮਾ ਕਹਿੰਦਾ ਐਸ਼ ਕਰ।
ਮਾਮਾ ਕਹਿੰਦਾ ਇਸ ਕਰ।
ऐश कर, आज ऐश करेंगे। पाँच सौ रुपया दिया है मामा जी ने ऐश करने के लिए।
ਨਾ ਨਾ, ਅੱਜ ਦੋ ਸੌ ਰੁਪਏ।
दो सौ रुपया, दो सौ रुपया इधर है, सात सौ रुपया हो गया है।
ਹਾਂ, ਕੱਢਦਾ ਦੇਈ ਜਿਹੜਾ ਕੱਢਦੇ ਆ।
ऐश करने जाएंगे हम, चले हैं अ, ਉੱਥੇ ਹਾਰਡੀਜ਼ ਬਾਰਡ।
ਇੱਧਰ ਦੇਖ।
ਲੁਧਿਆਣਾ ਮੈਂ ਹਾਰਡੀਜ਼ ਬਾਰਡ।
ਇੱਧਰ ਦੇਖ, ਇੱਧਰ ਦੇਖ, ਇੱਧਰ ਦਿਖਾ।
ਆ ਬੈਗ 'ਚ ਆਪਣੇ ਕੱਪੜੇ ਪਏ ਨੇ ਬੈਗ 'ਚ।
ਆਹ ਦੇਖੋ ਜੀ।
ਆ ਹਾਂ।
ਦੋ ਸੌ ਰੁਪਿਆ ਐਸ ਕਰਦੇ ਆ।
ਕੱਪੜੇ ਕਿੱਥੇ ਨੇ? ਆਪਾਂ ਹਾਰਡੀ ਵਰਡ ਚੱਲੇ। ਹਾਰਡੀ ਵਰਡ।
ਕਿੱਟ ਚ ਪੈਣੇ।
ਕੱਛੇ ਕੁੱਛੇ ਸਾਡੇ ਵਿੱਚ ਪਏ ਨੇਗੇ। ਗਰਮੀ ਬਹੁਤ ਹੋ ਗਈ ਸੀ ਤੇ ਪੂਲ ਖਾਲੀ ਨਹੀਂ ਕਰਨਾ ਪਰ ਆਪਾਂ ਹੈਂ ਓਏ? ਪੂਲ ਨਹੀਂ ਖਾਲੀ ਕਰਨਾ। ਸਪੈਸ਼ਲ ਆਏ ਨੇ ਕਹਿੰਦੇ ਮੁੰਡੇ ਵੀ ਸੰਗਰੂਰ ਤੋਂ ਵੀ ਰੋਟੀ ਖਾ ਕੇ ਆਉਣੀ ਹੈ ਗ੍ਰੀਨਵੁੱਡ ਢਾਬੇ ਤੇ। ਲਓ ਜੀ, ਪਹੁੰਚ ਚੁੱਕੇ ਆ।
ਰੁਪਈਆ ਦੋ ਸੌ ਆਗਾ, ਕੁਛ ਮਰਜ਼ੀ ਖਾ ਲੈ ਬੜੀ।
ਗ੍ਰੀਨਵੁੱਡ ਢਾਬੇ ਤੇ। ਦੇਖੋ ਜੀ, ਆ ਗਏ ਇੱਥੇ। ਹੁਣ ਅ, ਰੁਪਈਆ ਸਾਡੇ ਲਵੇ ਦੋ ਸੌ।
ਉਹ ਸਾਡੇ ਕੋਲ ਕਿੱਥੇ, ਬਾਈ ਜੀ ਕੋਲੇ ਆਗਾ।
ਸੌ, ਸੌਰੀ ਬਾਈ, ਇੱਧਰ ਆ ਬਾਈ ਲਵੇ।
ਗੇਮਿੰਗ ਜ਼ੋਨ ਵੀ ਆ ਬਾਈ।
ਲਓ ਜੀ, ਆ ਗਏ, ਆ ਗਏ, ਆ ਗਏ, ਰੋਟੀਆਂ ਖਾਵਾਂਗੇ। ਲਓ ਜੀ, ਪੇਟ ਪੂਜਾ ਹੋ ਗਈ। ਪੇਟ ਪੂਜਾ ਬਾਅਦ ਚ ਕਰੀ ਆ, ਭੈਣ ਦਾ ਬੰਦੇ ਦਾ ਪੋਟੀ ਦਾ ਜ਼ੋਰ ਪੈ ਗਿਆ, ਹੱਥ ਬਚਾਲ ਉੱਠ ਕੇ ਭੱਜ ਗਿਆ ਮੈਂ ਰੋਟੀ ਖਾਂਦਾ ਖਾਂਦਾ ਦੱਸ।
ਕਹਿੰਦਾ ਵੱਧ ਖਾਦਾ ਜਾਊਗਾ।
ਹੋਰ ਇਹ ਅੱਜ ਕਹਿੰਦੇ ਸੁਪਨਾ ਸੀਗਾ ਵੀ ਅੱਜ ਅ, ਜਾਣਾ ਇੱਕ ਵਾਰ ਗ੍ਰੀਨਵੁੱਡ ਢਾਬੇ ਤੇ, ਕਦੇ ਨਹੀਂ ਆ ਕੇ ਦੇਖਿਆ ਇਹਨਾਂ ਨੇ ਗ੍ਰੀਨਵੁੱਡ ਆਏ ਸੀ ਕਦੇ? ਦੱਸੋ ਮੁੰਡੇ, ਕਦੇ ਨਹੀਂ ਨਾ ਆਏ, ਪਹਿਲੀ ਵਾਰ ਲੈ ਆਏ ਨਾ, ਦੇਖ ਲਾ।
ਹਾਂ ਜੀ।
ਕਿਹਾ ਸੀ ਮਾਮੇ ਨੇ, ਕਿਹਾ ਸੀ ਐਸ਼ ਕਰ।
ਐਸ ਕਰਾ।
ਕਰਾ ਰਿਹਾ ਨਾ ਐਸ਼?
ਕਰਾ ਰਹੇ ਜੀ, ਕਰਾ ਰਹੇ।
ਬਸ ਮੰਨਦਾ ਕਿਉਂ ਅਸੂ, ਕਿੱਦਾਂ ਲੱਗੀ ਰੋਟੀ?
ਘੈਂਟ ਸੀ ਬਈ।
ਪਨੀਰ ਭੁਰਜੀ ਘੈਂਟ ਤੇ।
ਨਹੀਂ, ਦਾਲ ਦਾਲ ਵੀ।
ਉਹ ਡੇਗੀ ਲਾਲ, ਫੇਰ ਡੇਗੀ ਲਾਲ।
ਉਹ ਨਹੀਂ, ਇਹ ਦੱਸਣਾ ਨਹੀਂ ਆ ਵੀ ਕੀ ਖਾਦਾ।
ਹਾਂ, ਫਿਰ ਸ਼ੋਅ ਆਫ ਨਹੀਂ ਕਰਦੇ ਯਾਰ।
ਸ਼ੋਅ ਆਫ ਨਹੀਂ ਕਰਨਾ।
ਨਾ ਅਸੀਂ ਸਨੈਪ ਪਾਈ ਆ ਵੀ ਹਾਂ ਵੀ ਅਸੀਂ ਸਾਹ ਖਾ ਕੇ ਐਂ ਗਰਮ ਗੁਲਾਬ ਜਾਮਣ, ਸ਼ੋਅ ਆਫ ਤਾਂ ਜਮੀ ਨਹੀਂ ਕਰਦੇ।
ਸ਼ੋਅ ਆਫ ਤਾਂ ਜਮੀ ਨਹੀਂ ਕਰਦੇ।
ਹਾਂ, ਚਾਹੇ ਦੀ ਅਸੀਂ ਪਨੀਰ ਭੁਰਜੀ ਖਾਧੀ ਆ, ਚਾਹੇ ਦੀ ਦਾਲ ਮੱਖਣੀ ਖਾਧੀ ਆ, ਸ਼ੋਅ ਆਫ ਨਹੀਂ, ਕੋਈ ਸ਼ੋਅ ਆਫ ਨਹੀਂ ਬਾਈ।
ਗਰਮ ਗਰਮ।
ਹਾਂ, ਕੋਈ ਸ਼ੋਅ ਆਫ ਨਹੀਂ। ਮਨਚੂਰੀਅਨ ਵੀ ਖਾਧਾ ਸੀਗਾ ਐਵੇਂ, ਪਰ ਸ਼ੋਅ ਆਫ ਥੋੜੀ ਕਰੀਦਾ, ਆਪਾਂ ਕਿਹੜਾ ਦੱਸਣਾ ਕਿਸੇ ਨੂੰ ਵੀ ਖਾ ਕੇ ਆਏ ਆ।
ਵੇਲੇ ਵੇਲੇ ਅਸੀਂ ਸਾਂਭਣੀ ਚੱਕੀ ਹੈਗੀ।
ਹਾਂ।
ਐਂ ਆ ਗਏ।
ਨਾ ਅਸੀਂ ਨਾ ਅਸੀਂ ਇਹ ਦੱਸਿਆ ਵੀ ਅਸੀਂ ਕੋਈ ਵੀ ਪੁੜੀ ਛੱਡ ਕੇ ਆਏ ਆ ਉਹਨਾਂ ਦੀ ਥਾਲੀ 'ਚ, ਸਾਰੀਆਂ ਜੇਬਾਂ 'ਚ ਪਾਈਆਂ ਨੇ।
ਬੱਤੀ।
ਦੱਸਿਆ ਆਪਾਂ ਨੇ? ਹੋਈ ਆ ਗੱਲ ਕਾਹਦਾ ਸ਼ੋਅ ਆਫ?
ਬਿੱਲ ਵੀ ਨਹੀਂ ਦੱਸਿਆ ਆਪਾਂ ਨੇ, ਬਿੱਲ ਵੀ ਨਹੀਂ ਦੱਸਿਆ।
ਮੁਆ ਵੀ ਕੀ ਫਾਇਦਾ ਸ਼ੋਅ ਆਫ ਕਾਹਦਾ ਕਰਨਾ ਯਾਰ, ਆਪਾਂ ਕਿਹੜਾ ਫੁੱਕ ਰਹੇ ਆ। ਹੂੰ ਹਾਂ।
ਪੰਜ ਹਜ਼ਾਰ ਦਾ ਬਿੱਲ ਸੀਗਾ ਹਲਕਾ ਜਿਹਾ।
ਬਸ ਇੰਨਾ ਐਕਚੁਅਲੀ ਮੈਂ ਹੋਰ ਕੀ ਸੀਗਾ ਦੱਸ।
ਪੇ ਮੈਂ ਕਰਤੇ ਸੀ ਸਰ ਤੋਂ ਪਵਾ ਲਏ ਜੀ। ਬੋਲੋ ਬੋਲੋ।
ਦੇਖਿਓ ਕੀ ਹੋ ਗਿਆ ਆ ਗਈ।
ਸ਼ਰਮਾ ਗਿਆ,
ਓਏ ਓਏ, ਕੀ ਹੋ ਗਿਆ ਸੀ?
ਮੈਂ ਬਾਈ ਨੇ ਕੈਮਰਾ ਮੂਹਰੇ ਕਰ ਕੇ ਮੈਂ ਗੱਲ ਦੱਸਦਾ
ਉਹੀ ਕੁਝ ਕਰ ਗਿਆ ਹੱਥ ਜਾ ਫੜ ਕੇ।
ਸਾਰਾ ਸਾਰਾ ਇਹਦਾ ਮੂੰਹ ਤੇ ਆਉਂਦਾ ਐਡਾ ਸਾਰਾ, ਤਾਂ ਹੀ ਭੱਜ ਗਿਆ ਮੇਰਾ ਵਾਲਾ ਮੈਨੂੰ।
ਸ਼ਰਮਾ ਗਿਆ ਦੀ।
ਵਾ ਪਹੁੰਚਣ ਵਾਲੇ ਆ। ਕਹਿੰਦੇ ਇੱਕ ਨਿਊ ਕੈਫੇ ਓਪਨ ਹੋਇਆ ਇੱਥੇ, ਬਹੁਤ ਸੋਹਣਾ ਹੈਗਾ, ਉਹ ਸਾਹਮਣੇ ਦਿਖਾਵਾਂਗੇ ਤੁਹਾਨੂੰ।
ਉਹ ਚ ਵੀ ਜਾਵਾਂਗੇ।
ਹਾਂ, ਪਰ ਉੱਥੇ ਸ਼ੋਅ ਆਫ ਕੁਝ ਨਹੀਂ ਕਰਨਾ। ਜਿਵੇਂ ਆਪਾਂ ਪਿੱਛੇ ਢਾਬੇ ਤੇ ਰੋਟੀ ਖਾ ਕੇ ਆਏ, ਸ਼ੋਅ ਆਫ ਨਹੀਂ ਕਰਿਆ, ਉਰੇ ਵੀ ਨਹੀਂ ਸ਼ੋਅ ਆਫ ਕਰਨਾ ਹੈਗਾ ਆਪਾਂ ਨੇ।
ਬਾਈ ਨੂੰ ਬੁਲਾਇਆ ਇੱਧਰ।
ਸਟ੍ਰੀਕ ਤਾਂ ਪਾਈ ਸਕਦੇ ਆ।
ਹੈਂ, ਸਟਰੀਕ।
ਸਟ੍ਰੀਕ ਤਾਂ ਮੈਂ ਉੱਥੇ ਹੀ ਪਾ ਦੇ ਸੀ, ਰੋਟੀਆਂ ਖਾਂਦੇ।
ਨਹੀਂ, ਸ਼ੋਅ ਆਫ ਤਾਂ ਕਰਿਆ ਨਹੀਂ ਆਪਾਂ। ਪਹੁੰਚ ਚੁੱਕੇ ਆ, ਪਹੁੰਚ ਚੁੱਕੇ ਆ, ਰੰਗੀਆਂ ਦੀ ਧਰਤੀ ਤੇ ਪਹੁੰਚ ਚੁੱਕੇ ਆ। ਕਹਿੰਦੇ ਰੰਗੀਆਂ ਇਹ ਡੇਹਲੋਂ ਕਪਾਲਪੁਰ ਵਾਲਾ, ਤੇ ਤਾਜੇ ਦੇ ਕੱਪੜੇ ਲੈਣ ਆਏ ਆ। ਕਹਿੰਦੇ ਹਰਤਾਜ ਕੇ ਮਮਾ ਪਾਪਾ ਨੇ ਕੱਪੜੇ ਭੇਜੇ ਹੈ, ਕੱਪੜੇ। ਵਾਓ, ਕਲੈਪਿੰਗ ਕਰੋ ਸਾਰੇ ਬੱਚੇ, ਤਾੜੀਆਂ।
ਚੂੜੀਆਂ ਪਾਈਆਂ ਨੇ।
ਉਹ ਜ਼ੋਰ ਦੀ ਸੋਹਣੀ ਨਹੀਂ ਤੇਰੀ ਤਾੜੀ। ਦੇਖੋ ਜੀ, ਸਾਡੇ ਪਿੰਡ ਦੇ ਵਿਹਲੇ ਲੋਕ ਆ ਜਾਓ। ਕਿਉਂ ਖੱਪ ਪਾਈ ਆ ਓਏ? ਅੱਧਾ ਪਿੰਡ ਤੁਸੀਂ ਜਗਾਤਾ। ਰੌਲਾ ਕਿੰਨਾ ਪਾਉਂਦੇ ਨੇ।
ਤੂੰ ਦੇਖਿਆ ਵੀਡੀਓ?
ਬਾਜੀ ਕਹਿੰਦੇ
ਗੰਨੇ ਦਾ ਜੂਸ।
ਅਸੀਂ ਮਾਲਕ ਵਾਲੇ ਹੁੰਨੇ ਆ, ਅਸੀਂ ਐਂ ਜਗਾ ਦਿੰਦੇ ਆ।
ਹੋਰ ਕੀ? ਭਾਜੀ ਕਹਿੰਦੇ ਕਹੇ ਜਿਹੇ ਬੰਦੇ ਲੈ ਆਏ ਆ।
ਜਾ ਹੁਣ ਚਾਚੇ ਨੇ।
ਡਰਾਤਾ ਸਾਡਾ।
ਅਸੀਂ ਮਾਲਕ ਵਾਲੇ ਇੱਧਰ ਹੀ ਹੋ ਗਏ।
ਆਇਓ ਜੀ, ਮੂਰੇ ਮੂਰੇ ਦਾ ਹੋਇਓ।
ਅਸੀਂ ਲਾਂਘੇ ਸੀਗੇ ਭਾਈ, ਕਹਿੰਦੇ ਉਹ ਗ੍ਰੀਨਵੁੱਡ ਢਾਬਾ, ਮੁੰਡਿਆਂ ਨੇ ਦੁਬਾਰੇ ਮੋੜ ਲਿਆ ਮੈਨੂੰ ਉੱਥੋਂ। ਕਹਿੰਦੇ ਵੀ ਆਹ ਨਵਾਂ ਖੁੱਲਿਆ ਜਿਹੜਾ ਕੈਫੇ, ਕਹਿੰਦੇ ਉੱਥੇ ਜਾਣਾ ਹੀ ਜਾਣਾ ਹੈਗਾ।
ਢਿੱਡ ਭਰ ਨਹੀਂ ਰਿਹਾ ਨਾ ਮੁੰਡੇ ਦਾ।
ਭਰ ਰਿਹਾ ਨਾ।
ਰੁਪਈਆ ਜੇਬ 'ਚ ਹੈਗਾ ਦੋ ਸੌ ਰੁਪਈਆ। ਇੱਧਰ ਬਾਈ ਜੀ ਨਾਲ ਦਿਖਾਓ ਜੀ, ਦੋ ਸੌ।
ਦੋ ਸੌ ਤਾਂ ਲੱਗ ਗਿਆ ਉਹ।
ਉਹ ਨਵਾਂ ਇਹ ਇੱਕ ਹੋਰ ਜੇਬ ਚੋਂ ਕੱਢ।
ਪੀਣੀ ਚਾਹੀਦੀ, ਚਾਹ ਹੀ ਪੀਣੀ ਆਪਾਂ ਨੇ, ਚਾਹ ਹੀ ਪੀਣੀ ਆ ਕੱਲੀ ਚਾਹੇ।
ਆਹੀ ਆਹੀ ਆਹੀ।
ਹਾਂ, ਆ ਗਏ, ਆ ਗਏ, ਆ ਗਏ।
ਦੋ ਸੌ ਰੁਪਏ।
ਫੈਮਿਲੀ ਆ।
ਦੋ ਸੌ ਰੁਪਏ ਹੋਰੀ ਫੁੱਕਣਾ ਆਪਾਂ।
ਫੈਮਿਲੀ ਆ।
ਉਹ ਤੇਰੇ ਕਿੱਡਾ ਮੂੰਹ ਆ ਉਹਦਾ।
ਕਰੋ ਚੈੱਕ। ਹਾਂ।
ਫਿਲਮਾਂ ਵਾਲਾ ਵਾਂਗੂ ਵਿੱਚ ਦੀ ਗੱਲ।
ਹਾਂ ਓਏ, ਵੱਡਾ ਮੂੰਹ।
ਫਿਲਮਾਂ ਵਾਲਾ ਵਾਂਗੂ ਵਿੱਚ ਦੀ ਕੱਢਦੇ ਗੱਡੀ, ਭੱਜੂ ਉਹ ਉਹ ਉਧਰ ਪਰਲੇ ਪਾਸੇ ਨਿਕਲੂ ਯਾਰ।
ਓਏ ਆੜੀ, ਪਹਿਲਾਂ ਆਪਦਾ ਮੈਨੂ ਚੈੱਕ ਕਰ ਲਿਓ, ਰੇਟ ਰੂਟ ਫੇਰ ਆਰਡਰ ਕਰਿਓ, ਕਿਤੇ ਕੱਪੜੇ ਦੁਬਾਰੇ ਹੋ ਜਾਵੇ ਤੇ ਮੈਂ ਜਾਂਦਾ। ਚਲੋ ਚਲੋ। ਮਾਮੇ ਨੇ ਕਿਹਾ ਐਸ਼ ਕਰ, ਮਾਮੇ ਨੇ ਕਿਹਾ ਵੀ ਐਸ਼ ਕਰੋ, ਤਾਂ ਹੀ ਆਇਆ ਅਸੀਂ, ਐਸ਼ ਕਰਾਂਗੇ। ਦੋ ਸੌ ਰੁਪਈਏ ਇੱਧਰ ਬਾਈ ਜੀ ਕਣੀ ਫੰਡ ਆ ਗਿਆ ਸਾਨੂੰ। ਮਹਿੰਗੇ ਹੋਟਲ 'ਚ ਬਹਿ ਗਏ। ਪਹਿਲੀ ਵਾਰ ਹੋ ਰਿਹਾ ਵੀ ਅਸੀਂ ਪੀਜੇ ਪੀਜੇ ਨਾਲ ਚਾਹ ਪੀਵਾਂਗੇ, ਨਾਲੇ ਪੀਜ਼ਾ ਖਾਣਾ, ਨਾਲੇ ਚਾਹ ਪੀਣੀ ਆ।
ਸਭ ਹਜਮ।
ਤੁਹਾਡੇ ਹਾਜਮ ਕਿ ਮੈਨੂੰ ਐਡਾ ਦਾ ਮੂੰਹ ਹੈ ਤੁਹਾਡਾ।
ਗ੍ਰੀਨਵੁੱਡ ਢਾਬੇ ਦੇ ਰੋਟੀਆਂ ਨਾਲ ਉਹ ਵੀ ਖਾ ਕੇ ਆਏ ਆਪਾਂ ਰਸਗੁੱਲੇ।
ਹੁਣ ਹੁਣ ਦਾ ਹੁਣ ਦਾ ਖਰਚਾ ਉੱਟਿਆ ਜੀ ਆਹ ਬੰਦੇ ਨੇ। ਆ ਦਿਖਾਓ ਜੀ, ਤੁਹਾਡੇ ਮੋਬਾਈਲ ਦੇ ਪਿੱਛੇ ਪੈਸੇ ਪਾਏ ਹੋਏ ਨੇ ਕਿੰਨੇ ਨੇ। ਆਹ ਦੋ ਸੌ ਰੁਪਈਆ ਅੱਜ ਲਵਾ ਕੇ ਹੀ ਜਾਣਾ ਇਹਦਾ।
ਠੀਕ ਆ, ਹੁਣ ਬਈ ਇਹ ਆਪਾਂ ਨੇ ਨਾ ਉਹ ਕਰਤਾ, ਪੈਸੇ ਇਸੇ ਨਹੀਂ ਦੇਣੇ ਚਾਹੀਦੇ, ਉਹ ਛੱਡ ਕੇ ਜਾਣਾ ਪੈ ਹੋਰ ਤਾਂ ਮਰਜ਼ੀ ਹੋ ਪਹਿਲਾਂ ਵਿਊ ਦਿਖਾ ਦੇ ਸਾਰੇ ਨੂੰ।
ਬੱਚੇ ਦੀ ਤੇ ਭਾਂਡੇ ਮਾਂਜੇ ਇਹ। ਬਹੁਤ ਸੋਹਣਾ ਬਣਿਆ ਹੋਇਆ ਯਾਰ।
ਵਿਊ ਚੈੱਕ, ਗਲੋ ਵੀ ਚੈੱਕ ਕਰਾ ਦੀ।
ਗਲੋ ਗਲੋ ਤਾਂ ਇਹਦਾ ਉਹ ਹੋ ਗਿਆ, ਉੜ ਗਿਆ ਗਲੋ ਤਾਂ।
ਉੱਡ ਗਿਆ,
ਦੇਖ ਵੇ।
ਮੈਂ ਚੁੱਪ ਸੀਗਾ।
ਸੋਹਣਾ ਬਾਬਾ, ਪੂਰਾ ਘੈਂਟ।
ਹੁਣ ਰੱਖੂ ਦੁਬਾਰਾ ਫਿਰ ਸਟਾਰਟ।
ਇਹ ਇਹਦੀ ਇਹ ਸਾਰਾ ਕੁਝ ਚੰਗਾ ਇਹਦਾ ਬੰਦੇ ਦਾ, ਪਰ ਜਿੱਥੇ ਵੀ ਅਸੀਂ ਕਿਤੇ ਢਾਬੇ ਤੇ ਜਾਈਏ, ਹੋਟਲ 'ਚ ਕਿਤੇ ਵੀ
ਖਾਣ ਵੇਲੇ ਇਹਦੇ ਹੱਕ ਨਾ ਜਾਣਾ ਇਹਦਾ।
ਉਹਦੀ ਇਹਨੂੰ ਜ਼ੋਰ ਪੈ ਜਾਂਦਾ ਹੈਗਾ ਪੋਟੀ ਤੋਂ।
ਹੋਰ ਉਹੀ
ਉਹੀ ਸੱਟ ਪੁੱਛਿਆ ਨੀ? ਐਂ ਕਰ, ਦੱਸ ਵੀ ਤੇ ਪੁੱਛਿਆ ਨਹੀਂ ਵਾਸ਼ਰੂਮ ਕਿੱਥੇ ਨੇ? ਪੁੱਛਿਆ ਤੀ ਦੱਸ ਆ, ਪੁੱਛਿਆ ਤੀ।
ਘਰ ਬਗਾਨਾ ਢਿੱਡ ਦਾ ਆਪਦਾ।
ਮੌਸਮ ਕਿੱਥੇ ਨੇ?
ਚੱਲ ਜਾ, ਜਾਂਦਾ ਦੇਖ, ਉਹ ਜਾਂਦਾ, ਹੋ ਗਿਆ।
ਚੱਕ ਬਾਈ, ਤੈਨੂੰ ਵੀ ਦੇ ਦੇ।
ਇਹ ਵੀ ਬੱਚਾ ਕੱਚਾ, ਇਹ ਵੀ ਸਿਖਾਉਣਾ ਕੱਚਾ ਬਹੁਤ ਵਧੀਆ। ਤੂੰ ਕਿਵੇਂ ਆ? ਸਰਪੰਚ ਵੱਲੋਂ ਆਰਡਰ ਆ ਗਿਆ, ਪੀਜੇ ਨਾਲ ਪੀਓ ਕਹਿੰਦੇ ਚਾਹ।
ਬਾਈ ਸਾਨੂੰ ਅੱਜ ਪਾਰਟੀ ਕਰਦੇ ਆ। ਦਿਖਾਇਓ ਜੀ, ਆਹ ਨੋਟ ਦਿਖਾਇਓ ਬਾਈ ਦੋ ਸੌ ਦਾ। ਆਹ ਇਹ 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 ਸੁੱਟਣ ਨਹੀਂ ਜਾਣਾ ਚਾਹੀਦਾ ਜੋ।
ਹਾਂ,
ਦੋ ਸੌ ਸਾਹਿਬ ਮਿਰਚਾਂ ਤੁਹਾਨੂੰ
ਵੱਧ ਵੱਧ ਉਹ ਬਹੁਤ ਸਸਤਾ ਬਈ।
ਉਹ ਦੱਸਾਂਗੇ, ਉਹ ਤਾਂ ਟਾਈਮ ਦੱਸੂਗਾ।
ਮੈਂ ਸੇਵਾ ਕਰੀ ਜਾਂਦਾ ਜੀ, ਮੇਰੀ ਵੀ ਉਹ ਬਣਨੀ ਚਾਹੀਦੀ ਹੈ ਜੀ। ਮੈਂ ਸਿਆਣਾ ਬੰਦਾ ਦੇਖ, ਇਹਨਾਂ ਨੂੰ ਪਾ ਕੇ ਦੇ ਰਿਹਾ ਹੈਗਾ, ਬੈਠੇ ਨੇਗੇ ਚੌਰੇ।
ਵੱਡੇ ਭਾਈ ਦਾ ਹੀ।
ਨਾਲ ਨਾਲ ਪਾ ਸਾਰਾ ਉੱਤੇ ਕਰਦੀ।
ਆਹ ਦੇਖੋ ਜੀ, ਐ ਸੌਸ ਬਣਾਈ ਦੀ ਹੈ ਜੀ ਪੀਜੇ ਤੇ।
ਉਹਦੇ ਵਾਂਗੂ ਸਵਾਦ ਆ ਰਿਹਾ? ਕਹਿੰਦਾ ਹਾਂਜੀ ਆਊਗਾ, ਕਹਿੰਦਾ ਪੈਸੇ ਤਾਂ ਮੇਰੇ ਲੱਗੇ ਨੇ।
ਆ ਰਿਹਾ ਸਵਾਦ, ਆਪੇ ਆਊਗਾ ਜੀ। ਦੋ ਦੋ ਸੌ ਰੁਪਏ ਪੀਜੇ ਤੇ ਵੀ ਲੁੱਟ ਪੈ ਗਈ। ਮੈਡਾ ਮੂੰਹ ਆ ਬੰਦੇ ਦਾ, ਉਹਨੂੰ ਕਿ ਦਿੱਤਾ ਕੀ ਆ? ਇਹ ਹਲ ਗਿਆ ਵੱਧ ਲੈ ਜਾ ਕੇ ਵਾਲਾ।
ਇਹ ਸੁੱਟ ਦੇ ਲਾਇਕ ਹੀ ਆ।
ਇਹ ਬਾਈ ਜੀ ਸਾਨੂੰ ਦੱਸਣਗੇ ਵੀ ਪੀਜ਼ਾ ਕਿਵੇਂ ਖਾਈਦਾ। ਚਮਚੇ ਨਾਲ ਖਾਦਾ ਯਾਰ।
ਉਹ ਖਾ ਲੈਣ ਦੇ ਯਾਰ, ਕਾਹਨੂੰ ਭਾਈ ਉਹਦੇ।
ਵੜ ਗਿਆ ਜਾਲਾ ਜਾ।
ਕੌਣ ਯਾਰ?
ਬਈ ਜਾਰੇ ਆ ਜਾਲਾ ਜਾ ਕਿਵੇਂ
ਖਾ ਲੈਣ ਦੇ।
ਖਾ ਅਸੀਂ ਕਹਿੰਦੇ ਆਗੇ, ਅਸੀਂ ਤਾਂ ਦਿਖਾਉਣੇ ਆਗੇ ਲੋਕਾਂ ਨੂੰ, ਦੱਸਿਆ ਵੀ ਪੀਜ਼ਾ ਕਿਵੇਂ ਖਾਈਦਾ ਹੁੰਦਾਗਾ।
ਐ ਨਹੀਂ ਹੁੰਦਾ।
ਉਹਦੇ ਲਾਲ ਡਿੱਗਣ ਦਿੰਦਾ ਹੈਗਾ ਉਹ।
ਜਦੋਂ ਗੱਲਾਂ ਲਾਇਆ ਨਾ, ਮੈਂ ਉਦੋਂ ਕਰਨਾ ਹੁੰਦਾ। ਇਹ ਅੱਕਰ ਪੈ ਗਿਆ।
ਆ ਜਾਲੇ ਜੀ ਟੁੱਟ ਰਹੇ ਹੈਗੇ, ਤੰਗ ਵਾਲਾ ਕਰਦਾ ਜਾਲੇ।
ਬਾਈ ਦਾ ਚਾਕੂ ਇਹ ਨਾਲ ਖਾਈ ਜਾਂਦਾ ਦੇਖ।
ਕਰ ਲੈ ਕਰ ਲੈ, ਮਜ਼ਾ ਤੈਨੂੰ ਬਾਰੀ ਮਿਲ ਗਿਆ।
ਬਾਹਰੇ ਲੈ ਕੇ ਆਣਾ ਉਹ, you know ਬਾਹਰੇ ਪੱਕਾ ਗਾ ਉਹ, ਤਾਂ ਕਰਕੇ ਉਹਨਾਂ ਖਾਏਗਾ।
ਬਾਈ ਦਾ ਪਿਆਜ਼ ਕੱਟ ਕੇ ਖਾਈ ਜਾਂਦਾ।
ਇਹਦਾ ਕਰ ਲੇਗਾ।
ਇਹ ਯੂਪੀ ਚ ਵੀ ਯਾਰ ਆ ਜੀ, ਯੂਪੀ ਚ
ਹੂੰ, ਇਹ ਉਹ ਕਰ ਰਹੇ ਹੈਗਾ, ਹੱਡੀਆਂ ਕੱਢ ਰਿਹਾ ਵੀ ਬੈ
ਖਵਾ ਲਓ ਪੀਜ਼ਾ। ਮੂੰਹ ਦੇਖ ਕਿਵੇਂ ਭਰਿਆ, ਹੌਲੀ ਗਾਲਾ ਮਗਰ ਪਿਆ।
ਇਹ ਆ ਦੇਖੋ ਨੈਪਕਿਨ ਇਹਨੂੰ ਕੱਢੂਗਾ ਇਹ ਆ ਦੇਖੋ ਬਈ।
ਪਹਿਲੀ ਭਰਿਆ ਭਰਿਆ ਲੱਗਦਾ ਇਹਦਾ ਤਾਂ।
ਅੱਛਾ ਜੀ, ਆ ਬਚ ਗਿਆ ਹੁੰਦਾ ਜੀ,
ਇਹ ਬਾਰੇ ਖਾਦਾ ਨਹੀਂ ਗਿਆ ਹੈਗਾ, ਖਾਦਾ ਨਹੀਂ ਗਿਆ ਹੈਗਾ, ਜ਼ਿਆਦੇ ਆ ਗਿਆ।
ਖਾ ਲੈਣਾ ਜੀ, ਕੋਈ ਨਹੀਂ। ਆਓ ਜੀ,
ਹੂੰ ਆ ਦੇਖੋ, ਚਾਹ ਪੀਵਾਂਗੇ।
ਆ ਬਚ ਗਿਆ। ਕਰੋ ਬਿੱਲ ਬਾਈ ਮੂਹਰੇ ਉਧਰ ਆ, ਫੜੋ ਬਿੱਲ, ਫੜੋ ਜੀ ਬਿੱਲ।
ਆ ਉਹ ਕਰ ਦੇ,
ਕਿੰਨੇ ਜੀ? ਚੱਕੋ ਫੜੋ ਜੀ।
ਲੈ ਵੀਰੇ।
ਕਿ ਨਹੀਂ ਕਰ ਦੇਣਾ, ਗੂਗਲ ਪੇ ਕਰ ਦੇਣੇ।
ਪੱਕਾ
ਆ ਦੋ ਸੌ ਪਹਿਲਾਂ ਦੋ ਸੌ ਵਾਲਾ ਨੋਟ ਕੱਢ ਜਿਹੜਾ ਮਗਰ ਪਾਇਆ, ਦੋ ਸੌ ਵਾਲਾ ਨੋਟ ਕੱਢ, ਇਹ ਜ਼ਰੂਰ
ਕਿੰਨਾ ਦਾ
ਕਰ ਦੇ ਲੈ, ਕਰ ਦੇ।
ਕਢਾਉਣਾ ਤੇਰਾ। ਕੱਢ ਕੱਢ,
ਆ ਪਿਆ ਇਹ ਤੇ ਕਰ ਦੇ,
ਕਰ ਦੇ, ਕਰ ਦੇ, ਕਰ ਦੇ,
ਸਕੈਨਰ ਵੀ ਨਾਲ ਹੀ ਆ।
ਸਕੈਨਰ ਤੇ ਕਰ ਦੇ, ਚੱਕ
ਕਰ ਦਿਓ ਜੀ, ਕਰਦੇ ਜੀ, ਕਰਦੇ
ਕਰ ਕਰਾਵਾਂਗੇ ਤਾਂ
ਕਰੋ
ਇੱਕ ਮਿੰਟ, ਫੋਨ ਆ ਰਿਹਾ ਕਿਸੇ ਦਾ, ਇੱਕ ਮਿੰਟ ਜੀ।
ਕਰੋ।
ਹਨਾ
ਨਹੀਂ,
ਕਾਹਦਾ ਧੱਕਾ ਗਾ? ਤੂੰ ਲੈ ਕੇ ਗਏ ਘੇਰੀਆ ਨੂੰ, ਕਹਿੰਦਾ ਵੀ ਮੈਂ ਪਵਾਉਂਗਾ ਉਹਨੂੰ ਚਾਹ। ਕਿੱਡੀ ਕੀ ਗੱਲ ਆ, ਲੈ
ਲਾ ਦੋ ਯਾਰ,
ਕਿੱਡੀ ਗੱਲ ਆ, ਅੱਠ ਸੌ ਹੀ ਆ,
ਅੱਠ ਸੌ ਹੀ ਆ, ਕਿੱਡੀ ਗੱਲ ਆ।
ਅੱਠ ਸੌ ਹੀ ਆ, ਅੱਠ ਸੌ ਹੀ ਆ, ਫਿਰ ਕੀ ਹੋਇਆ?
ਅੱਠ ਸੌ ਹੀ ਆ।
ਗਲੋ ਚੈੱਕ ਕਰੋ, ਇਹ ਫਿਕਰ ਫਿਕਰਾਂ ਟੈਨਸ਼ਨ ਪੈ ਗਈ।
ਅੱਠ ਸੌ ਹੀ ਆ, ਨਹੀਂ ਕੋਈ ਟੈਨਸ਼ਨ ਨਹੀਂ।
ਅੱਠ ਸੌ ਹੀ ਅੱਠ ਸੌ ਹੀ ਆ, ਟੈਨਸ਼ਨ ਨਾਲ ਦਾੜੀ ਉੜ ਗਈ ਇੱਕ ਪਾਸੇ।
ਚੱਕ ਕਰ ਦੇ।
ਜਦੋਂ ਇਹ ਤੇ ਤਾਂ ਪਤਾ ਤੂੰ ਬੜਾ ਖੁਸ਼ ਹੁੰਦਾ ਮੇਰੇ ਦਾ,
ਹਾਂ
ਦੱਸ,
ਖੁਸ਼ ਹੋਇਆ ਪਿਆ।
ਦੋ ਹਜ਼ਾਰ ਦੀ ਗੱਡੀ ਬੈਠਾ।
ਦੇਖਣ ਦੇ ਤਾਂ ਦੋ ਸੌ ਦਿਖਾਈ, ਦੋ ਤੋਂ ਦੋ ਸੌ ਤਾਂ ਦੇ, ਅਸੀਂ ਦੇਵਾਂਗੇ ਪੈਸੇ ਤਾਂ।
ਦੇਊਂਗਾ, ਦੇਊਂਗਾ, ਕੋਈ ਨਹੀਂ ਫਿਰ, ਕੋਈ ਨਾ ਯਾਰ,
ਪਏ ਦੋ ਸੌ ਦਾ ਨੋਟ ਕੱਢ ਜਿਹੜਾ ਤੇਰੇ ਮੋਬਾਈਲ ਪਿੱਛੇ ਪਾਇਆ, ਉਹ ਦੇ ਦੇ ਸਾਨੂੰ, ਫੜਾ ਦੇ।
ਕੱਟ ਕੇ ਦੇਵਾਂ।
ਹਾਂ, ਦੋ
ਠੀਕ ਆ।
ਹਾਂ, ਫੜਾ ਲੈ।
ਸੌ ਦੋ ਸੌ ਵਾਲਾ ਨੋਟ ਦੇ। ਬਾਬੇ ਉਹ ਬੰਦਾ ਜਵਾਨ ਕਰਕੇ ਲੈ ਕੇ ਗਿਆ ਸੀ, ਪਰ ਖਹਿੜਾ ਸੁੱਟਿਆ ਤਾਂ ਭਾਂਡੇ ਮਾਂਜ ਕੇ ਖਹਿੜਾ ਸੁੱਟਿਆ।
ਓਏ ਕਾ ਇਹ ਲਾ ਕੈਸ਼ ਕੈਸ਼।
ਕਿਉਂ ਫੁਕਰੀ ਮਾਰੀ ਤੀ ਬਾਈ ਜਦੋਂ ਦੋ ਸੌ ਰੁਪਈਏ ਤੋਂ ਵੱਧ ਨਹੀਂ ਹੈਗੀ ਪਾਰਟੀ। ਦੇਖ ਪੈਸੇ ਹੈਗੇ ਦੀ, ਪਰ ਇਹ ਬੰਦਾ ਸਾਨੂੰ ਨਾ ਅੱਧ ਚ ਮੁੜ ਕੇ ਲਿਆਇਆ ਸੀ, ਕਹਿੰਦਾ ਉੱਥੇ ਨਵੇਂ ਜਿਹੇ ਤੇ ਚਲੋ, ਕਹਿੰਦਾ ਉੱਥੇ ਪਾਰਟੀ ਕਰਨੀ ਆ। ਖਹਿੜਾ ਸੁੱਟਿਆ, ਭਾਂਡੇ ਮਾਂਜ ਕੇ ਦੇਖਾਂ ਟੀ-ਸ਼ਰਟ ਲਵੇੜੀ ਫਿਰਦਾ। ਕਿੰਨੇ ਕੁ ਦੀ ਓਏ ਭਾਂਡੇ, ਕਿੰਨੇ ਕੁ ਹੋ ਗਏ? ਘੈਂਟ ਬਣਿਆ ਤਾਂ ਘੈਂਟ ਹੋਇਆ ਪੂਰਾ ਸਿਰਾ ਹਨਾ। ਵੀਡੀਓ ਫੋਟੋ ਸ਼ੂਟ ਚੱਲ ਰਿਹਾ।
ਹਾਂਜੀ,
ਬਾਬੇ ਬੰਦੇ ਨਾਲ ਮਾੜੀ ਵਾਲੀ ਬਣ ਗਈ ਸਾਡੇ ਨਾਲ। ਚੱਲ ਕੋਈ ਨਹੀਂ ਬਾਈ।
ਸੂਰਜ ਵਾਲੀ ਲੱਗਦਾ ਕਿ ਨਹੀਂ ਬਣਿਆ?
ਨਾ ਨਾ, ਠੀਕ ਹੈ।
ਠੀਕ
ਓਏ ਗੱਲ ਸੁਣ, ਪੈਸੇ ਲੱਗੇ ਨਹੀਂ ਹੈਗੇ, ਭਾਂਡੇ ਮਾਂਜ ਕੇ ਤੇਰਾ ਸਰ ਗਿਆ।
ਚੱਲ ਕੋਈ ਨਹੀਂ, ਆ ਜਾ ਆ।
ਹੋ ਮਾੜਾ ਕੋਈ ਸੌਦਾ ਦੱਸ ਮੈਨੂੰ।
ਹੋਰ।
ਦੋ ਮਿੰਟ ਚ ਉਹਨਾਂ ਦੇ ਸਾਫ਼ ਕਰਤੇ ਭਾਂਡੇ ਜੇ।
ਪੱਟੀਆਂ ਕੱਢ ਕੇ ਜਾਈਏ ਇਹਨਾਂ ਨਾਲ ਆਪਾਂ ਖਿਆ ਜਾ ਕੋਈ ਪੱਟੀਆਂ ਖੰਡਾਈਏ ਇਹਨਾਂ ਦੀ।
ਆਓ ਜੀ ਆਓ, ਓਏ ਆਇਓ ਚੱਲੀਏ, ਓਏ ਆਓ ਚੱਲੀਏ ਹੁਣ। ਬਾਬੇ ਆਪਣਾ ਬੰਦਾ ਅੰਦਰ ਵਾਸ਼ਰੂਮ ਗਿਆ ਸੀ, ਇਹਦੇ ਨਾਲ ਘਟਨਾ ਵਾਪਰੀ ਹੈ ਕੋਈ, ਇਹ ਆਪ ਦੱਸੂਗਾ ਕੀ ਬਣਿਆ ਸੀਗਾ।
ਮੈਂ ਕਹਿੰਦਾ ਰਹਿਣ ਦਿੰਦੇ ਜੀ।
ਕੁਛ ਨਹੀਂ ਹੁੰਦਾ ਆ ਜਾਨ ਮੇਰੀ, ਇਹੀ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ।
ਅੱਛਾ, ਉਹ ਉਹ ਤਾਂ ਬਾਈ ਯਾਰ ਮੈਂ ਅੰਦਰ ਵਾਸ਼ਰੂਮ ਗਿਆ ਸੀਗਾ, ਮੋਸਟਲੀ ਉਹੀ ਲਿਖਿਆ ਹੁੰਦਾ ਕਿ
ਕੀ ਬਣਿਆ ਦੱਸ, ਉੱਚੀ ਬੋਲ। ਉਹ ਅੰਗਰੇਜ਼ੀ ਉਹ ਵੜ ਗਿਆ ਆ ਗਿਆ, ਮੋਸਟਲੀ ਵੀ ਜ਼ਿਆਦਾ ਜ਼ਿਆਦਾਤਰ ਕਹਿੰਦਾ ਉੱਥੇ ਵਾਸ਼ਰੂਮ ਲਿਖਿਆ ਹੁੰਦਾਗਾ।
ਉਹ ਅੰਗਰੇਜ਼ੀ ਹੈਗੀ। ਉਹ ਪਤਾ ਕੀ ਮੈਂ ਹਾਂ, ਜਾਂ ਵਾਸ਼ਰੂਮ ਜਾਂ ਜੈਂਟਸ ਟਾਇਲਟ ਹਨਾ।
ਹਾਂ,
ਉੱਥੇ ਬਈ ਉਹ ਕਮਰਾ ਜਿਹਾ ਘੈਂਟ ਸੀਗਾ ਤੇ ਮੈਨੂੰ ਲੱਗਿਆ ਉੱਤੇ ਲਿਖ ਰੱਖਿਆ Rest room.
ਰੈਸਟ ਰੂਮ। ਇਹ ਉਲਝ ਗਿਆ ਜਾ ਕੇ,
ਮੈਂ ਉਲਝ ਮੈਂ ਪਹਿਲਾਂ ਗੇਟ ਹੀ ਅੱਧਾ ਖੋਲ ਕੇ ਦੇਖਿਆ, ਮੈਂ ਅੱਛਾ ਬਾਥਰੂਮ ਹੀ ਨੇ। ਮੈਂ ਭੈਣ ਦਾ ਕਿੱਧਰੋਂ ਆ ਗਿਆ ਰੈਸਟ ਰੂਮ? ਮੈਨੂੰ ਐ ਲੱਗਿਆ ਵੀ ਸੋਫੇ ਸੂਫੇ ਲੱਗੇ ਹੋਣਗੇ ਪੈਣ ਵਾਸਤੇ ਆ ਰੈਸਟ ਰੂਮ ਤਾਂ
ਬੰਦਾ ਘੁੰਮਦਾ ਦੇਖ ਕੇ ਆ ਵੀ ਤੂੰ ਤਾਂ ਰੈਸਟ ਹੀ ਕਰੇਗਾ ਬਾਥਰੂਮ 'ਚ।
ਉਲਝ ਗਿਆ ਹੈ। ਨਹੀਂ, ਇਹ ਤੇ ਕਾਹਤੋਂ ਹੁੰਦਾਗਾ ਵੀ ਜੇ ਆਪਣਾ ਖਾਣਾ ਬੈਠਣਾ ਹੋਵੇ ਉਦੋਂ ਵੀ ਤੈਨੂੰ ਵੀ ਪ੍ਰੈਸ਼ਰ ਪੋਟੀ ਦਾ?
ਉਲਝ ਗਿਆ ਸੀ ਮੈਂ। ਉਹ ਸੁੱਸੂ ਸੁੱਸੂ ਕਰਕੇ ਆਇਆ ਸੀ ਬਈ।
ਇਹ ਮੈਂ ਦੱਸਾਂ ਮੈਂ ਦੱਸਾਂ ਇਹਦੇ ਬਾਰੇ ਮੈਂ ਚਰਚਾ ਪਾਉਂਗਾ ਜੀ।
ਅੱਛਾ ਬੇਟੀ, ਹਾਂ
ਇਹਦੇ ਬਾਰੇ ਮੈਂ ਚਰਚਾ ਪਾਉਂਗਾ ਜੀ।
ਇੱਧਰ ਘੁਮਾਓ ਜੀ ਮਾੜਾ ਜਿਹਾ, ਇੱਧਰ ਘੁਮਾਓ ਜੀ
ਇਹ ਪਤਾ ਕੀ ਕਹਿੰਦਾ ਹੈਗਾ ਜੀ?
ਹਾਂ,
ਮਾੜਾ ਜਿਹਾ ਕੈਮਰਾ। ਆਓ ਜੀ।
ਦੇਖੋ, ਖਾਣ ਤੋਂ ਪਹਿਲਾਂ ਇਹ ਤਾਂ ਹੱਕਦਾ ਵੀ ਜ਼ਿਆਦਾ ਖਾਧਾ ਜਾਵੇ,
ਹਾਂਜੀ, ਇਹ ਬਹੁਤ
ਭੈਣ ਦੇ
ਜਿੰਨੀ ਟੈਂਕੀ
ਬੇਈਮਾਨ ਬੰਦਾ ਹੈ।
ਫਿਰ ਉਹ ਜ਼ੋਰ ਪੈ ਗਿਆ ਦੁਬਾਰੇ ਫੇਰ ਪੋਟੀ ਦਾ ਤੇ ਬੋਤਲ ਭਰਨ ਗਿਆ।
ਖਾਲੀ ਹੋਊ।
ਬੰਦਾ ਵੱਟ ਲਿਆ
ਬੜੀ ਜ਼ੋਰ ਪੈ ਗਿਆ ਹੁਣ ਫੇਰ, ਹਨਾ ਹਨਾ। ਹਾਂ, ਸਿਰ ਜਾ ਲਿਆ ਦੇਖਿਆ ਕਹਿੰਦਾ ਉਹ ਕਹਿੰਦਾ ਜ਼ੋਰ ਪੈ ਗਿਆ ਬਾਈ, ਪੋਟੀ ਕਰਾਉਣੀ ਹੈਗੀ। ਜਗ੍ਹਾ ਤਾਂ ਬਹੁਤ ਖੁੱਲੀ ਆ ਯਾਰ, ਜਿੱਥੇ ਮਰਜ਼ੀ ਕਰੇ ਜਾਵੇ ਹਨਾ, ਇਹ ਤਾਂ ਨਹੀਂ ਕੋਈ ਬੋਲਦਾ ਹੈਗਾ ਇੱਥੇ। ਹੁਣ ਐਮਰਜੈਂਸੀ ਹੈ ਜਦੋਂ।
ਝੂਠ ਨਹੀਂ ਬੋਲਦਾ ਸੰਗਤ ਜੀ, ਝੂਠ ਨਹੀਂ ਬੋਲਦਾ, ਸੱਚੀ ਜ਼ੋਰ ਪਿਆ ਪਿਆ ਮੁੰਡੇ ਦੇ।
ਸੰਗਤ ਜੀ ਝੂਠ ਨਹੀਂ ਬੋਲਦਾ। ਹੂੰ,
ਔਖਾ ਦੇਖੋ ਕਿੰਨਾ, ਮੂੰਹ ਦੇਖੋ ਕਿੰਨਾ ਔਖਾ ਹੈਗਾ। ਆਹ ਦੇਖੋ, ਮੂੰਹ ਦੇਖੋ ਇਹਦਾ ਜੀ।
ਆ ਗਿਆ ਜੀ, ਆ ਗਿਆ।
ਬਾਈ ਕਹਿੰਦਾ ਬਾਈ ਬਾਲਾ ਗੰਦਾ ਮਾਰਿਆ ਉਹ ਭੈਣ।
ਪੋਟੀ ਜ਼ੋਰ ਪੈ ਗਿਆ ਵੇ, ਬੋਤਲ ਲੈ ਕੇ। ਹਾਂ, ਕਿਹੜੇ ਨੇ ਕਰਿਆ ਆ ਕੰਮ?
ਇੱਕੋ ਇੱਕ ਸ਼ਖਸ ਹੈ ਸਾਡੇ ਕੋਲ, ਇੱਕੋ ਇੱਕ ਸ਼ਖਸ ਹੈ ਜਿਹਨੇ ਸਾਨੂੰ ਸੱਕੀ ਹੈਗੀ ਹੈਗੀ।
ਕਿਹੜੇ ਨੇ ਕਰਿਆ? ਓਏ ਓਏ, ਭੈਣ ਦਾ ਮੂੰਹ ਬਾਹਰੇ ਕਢਾਤੇ ਸ਼ੀਸ਼ੇ ਤੋਂ।
ਉਹ ਰੋਕ ਲਾ ਬਾਥਰੂਮ ਕਰਨਾ ਜ਼ੋਰ
ਆ
ਸੌ
ਪਿਆ
ਬਾਥਰੂਮ
ਲੱਗੇ ਬਾਈ, ਮੈਨੂੰ ਤਾਂ ਓਏ
ਬਾਈ ਰੋਕ ਲਾ ਯਾਰ, ਬਾਲਾ ਗੰਦਾ ਪੱਦ ਮਾਰਿਆ ਉਹਨਾਂ ਨੇ ਪਿੱਛੋਂ।
ਬਾਥਰੂਮ ਕਰਨਾ ਯਾਰ,
ਮੈਨੂੰ ਤਾਂ ਇਹ ਲੱਗਦਾ ਪੱਦ ਪੁੱਦ ਨਹੀਂ ਮਾਰੇ ਦਾ, ਵਿੱਚ ਹੀ ਆ ਗਿਆ ਕਿਸੇ ਨੇ। ਕਿਹੜੇ ਨੇ ਕਰਿਆ ਕੰਮ ਇਹ? ਸਾਹਮਣੇ।
ਭਾਈ ਆਪਣਾ ਨਹੀਂ ਹੈਗਾ ਬਾਈ, ਆਪਣਾ ਚਰਚਾ
ਓਏ ਓਏ ਓਏ,
ਆਪਣਾ ਵੀ ਨਹੀਂ ਹੈਗਾ ਜੀ, ਆਪਣਾ ਵੀ ਨਹੀਂ ਹੈਗਾ ਜੀ,
ਇੰਨਾ ਮੁਸਕੀ ਪੱਦ,
ਬਾਥਰੂਮ ਕਰਨਾ ਯਾਰ, ਬਾਥਰੂਮ ਕਰੀਏ ਕਰਨਾ।
ਆਪਣਾ ਵੀ ਨਹੀਂ ਹੈਗਾ ਜੀ।
ਬੜਾ ਮੁਸਕੀ ਪੱਦ।
ਕੀ ਹੋ ਗਿਆ
ਹੂੰ, ਟੈਕਸਰ ਪੈ ਰਹੀ ਆ।
ਭਾਈ? ਉਹ ਗੱਲ ਦੱਸ, ਸਲਾਰ ਫਿਲਮ ਦੇਖਣ ਗਿਆ ਜਿੱਦੇ, ਦੱਸੀ।
ਕਿਹੜੀ ਸਲਾਰ ਫਿਲਮ? ਸਲਾਰ ਫਿਲਮ ਬਾਰੇ ਮੈਂ ਤੁਹਾਨੂੰ ਦੱਸਦਾ ਬਾਈ, ਅਸੀਂ ਸਲਾਰ ਫਿਲਮਾਂ ਦੇਖਣ ਗਏ ਸੀ ਮੈਂ ਰਾਵਲੀ, ਪਿਛਲੇ ਸਾਲ ਦੀ ਗੱਲ ਆ ਨਾ।
ਹਾਂ,
ਹੂੰ
ਤੇ ਬਈ ਵਧੀਆ ਫਿਲਮ ਦਾ ਐਨ ਪੂਰਾ ਇੰਟਰਸਟ ਬਣ ਰਿਹਾ, ਇੱਕ ਨੰਬਰ
ਮੈਂ ਇਹਨੂੰ ਕਿਹਾ ਹੈ ਗੋਰਖੇ,
ਹੂੰ
ਪੂਰਾ।
ਕਹਿੰਦਾ ਕਿਹੜੀ ਫਿਲਮ ਦੇਖਣੀ ਹੈ? ਮੈਂ ਕਿਹਾ ਆਪਾਂ ਸਾਊਥ ਵਾਲੀ ਫਿਲਮ ਆ, ਉਹ ਦੇਖਣ ਚੱਲਦੇ ਹਾਂ। ਯਾਰ ਉਹ ਤਾਂ ਵਧੀਆ ਨਹੀਂ ਹੁੰਦੀ ਹੈਗੀ,
ਹੂੰ,
ਹੂੰ
ਅਜੇ ਪੰਜਾਬੀ ਪੰਜਾਬੀ ਹੈਗੇ ਦੱਸ। ਮੈਂ ਕਿਹਾ ਯਾਰ ਜਿੱਥੇ ਤੈਨੂੰ ਵਧੀਆ ਨਹੀਂ ਲੱਗੀ ਨਾ, ਉੱਥੇ ਉੱਠ ਕੇ ਆ ਜਾਂਗੇ
ਉਹਨਾਂ ਨੇ
ਹੂੰ
ਹੈਂ। ਕਹਿੰਦਾ ਚੱਲ ਠੀਕ ਆ। ਭਾਈ ਫਿਲਮ ਇੰਨੀ ਘੈਂਟ ਲੱਗੀ ਇਹਨੂੰ, ਇਹ ਬੈਠਾ ਰਿਹਾ।
ਹੂੰ,
ਉਹ ਸੀਨ ਜਿਹਾ ਨਹੀਂ ਆਇਆ ਜਿਹ 'ਚ ਉਹ ਗਰਦਨ ਜੀ ਵੱਢ ਦਿੰਦਾ ਉਹਦੀ, ਹੈਂ, ਉਹ ਸੀਨ ਜਾ ਗਿਆ।
ਹੂੰ
ਉਹ ਤੋਂ ਬਾਅਦ ਭਾਈ ਇਹਦੇ ਪਾਪੇ ਦਾ ਫੋਨ ਆ ਗਿਆ, ਡੈਡੀ ਦਾ।
ਉਹ ਕਹਿੰਦਾ ਕਿੱਥੇ ਛੇਤੀ ਆ ਜਾ। ਉਹਨਾਂ ਨੂੰ ਫੋਨ ਆਇਆ ਵੀ ਕਹਿੰਦਾ ਵੀ ਆ ਜਾ, ਇਹ ਕਰਨਾ ਆ ਕਰਨਾ, ਵੀ ਕਿਹੜੇ ਵੇਲੇ ਹੋ ਗਏ ਤੈਨੂੰ ਗਿਆ ਨੂੰ, ਹਜੇ ਤੱਕ ਨਹੀਂ ਆਇਆ ਹੈਗਾ। ਫੇਰ ਤਾਂ ਮੈਨੂੰ ਫਿਲਮ ਵਿਆਹ ਵਰਗੀ ਲੱਗਣ ਲੱਗ ਗਈ, ਇੰਨੀ ਅੱਚ ਵੀ ਲੱਗ ਗਈ।
ਉੱਥੇ ਸਵਾਲ
ਮੈਂ ਉਹਨੂੰ ਕਹੀ ਜਾਵਾਂ ਲਵਲੀ ਚੱਲ ਓਏ, ਚੱਲ ਓਏ।
ਨੌ ਨੌ ਤੂੰ ਮੇਰਾ ਲੈ ਕੇ ਆਇਆ ਸੀਗਾ ਨਾ?
ਹੈਂ, ਨਾ ਤੇਰਾ ਨਾ ਮੈਂ ਗੋਰਖੇ ਮੈਂ ਗੋਰਖੇ ਨਾਲ ਗਿਆ ਹੋਇਆ, ਮੈਂ ਗੋਰਖੇ ਨਾਲ ਗਿਆ ਹੋਇਆ।
ਨੌ ਮੇਰਾ ਲੈ ਕੇ ਆ ਗਿਆ, ਮੈਨੂੰ ਫੋਨ ਮਾਰੀ ਜਾਵੇ।
ਤੇ ਐਂ ਕਰਕੇ ਬਈ ਇਹਨੂੰ ਫੋਨ ਆਇਆ, ਇਹਦਾ ਮੈਨੂੰ ਫੋਨ ਆਇਆ, ਕਹਿੰਦਾ ਉਹ ਕਿੱਥੇ ਆ ਓਏ।
ਉਹ ਇੱਕ ਯਾਰ ਫਿਲਮ ਵੀ ਲੰਬੀ ਸੀ ਯਾਰ।
ਫਿਲਮ ਲੰਬੀ ਸੀ, ਹਾਂ ਸਹੀ ਗੱਲ ਆ, ਮੁੱਕਣ ਚ ਹੀ ਨਾ ਆਵੇ ਯਾਰ।
ਹਾਂ, ਇੱਕ ਯਾਰ ਫਿਲਮ ਘੈਂਟ ਲੱਗੀ ਜਾਵੇ, ਇਧਰੋਂ ਕਹੀ ਜਾਵੇ ਚੱਲ ਚੱਲ, ਮੈਨੂੰ ਘੈਂਟ ਲੱਗੀ ਜਾਵੇ।
ਹਾਂ, ਇਹ ਕਿ ਜਾਂ ਪੰਜ ਮਿੰਟ ਬਸ ਖੜ ਜਾ, ਬਸ ਚੱਲਦਾ
ਮੈਂ ਕਿਹਾ ਮੁੱਕਣ ਵਾਲੀ ਆ, ਮੈਂ ਕਿਹਾ ਹੁਣ ਮੁੱਕ ਗਈ, ਹੁਣ ਮੁੱਕ ਗਈ।
ਮਸਾਂ ਗਏ ਫਿਰ। ਹੁਣ ਦੇਖ ਕੇ ਆਉਣਾ ਫਿਲਮ ਨਵੀਂ ਕੋਈ ਹਨਾ।
ਹਾਂ, ਬਾਈ ਬੈਠੂਗਾ।
ਉੱਪਰ ਨਾਲ ਬੈਠਾ ਬਲੌਗ ਚ।
ਕੰਮ ਤਾਂ ਹੈ।
ਥੋੜਾ ਜਿਹਾ ਆਹ ਕੀ ਬਾਈ
ਤੇ ਮਿਲੋ ਸਾਡੇ ਨੰਨੇ ਯਾਰ ਨੂੰ, ਪੰਪ ਵਾਲੇ, ਪੰਪ ਵਾਲਾ।
ਸੋਚ ਲੱਗ ਬੰਦਾ ਪਸੰਦ ਆ ਗਿਆ ਆਪਾਂ।
ਅੱਛਾ, ਪੰਪ ਵਾਲਾ ਮੁੰਡਾ ਇਹ।
ਹਾਂ, ਉਹ ਪੰਪ ਵਾਲਿਆਂ ਦਾ ਮੁੰਡਾ ਹੈ। ਬਾਟੀ ਬਣਾ ਕੁਲਚਾ ਯਾਰ ਛੇਤੀ। ਉਹ ਨਹੀਂ, ਗਲਤ ਬੋਲ ਹੁੰਦੇ ਨੇ।
ਉਹੀ ਮੇਰਾ ਵਾਲਾ ਭੱਜੀ ਜਾਂਦਾ
ਪਿੰਡ ਆ ਗਏ ਬਾਈ, ਪਿੰਡ
ਇਹ ਇਹ ਹਨਾ
ਜੇ ਤੂੰ ਐ ਕਹੇਂਗਾ ਮੇਰੇ
ਪਿੰਡ ਆ ਗਏ। ਬੰਟੀ ਤੋਂ ਕੁਲਚੇ ਖਾਂਦੇ ਆ, ਭੁੱਖ ਲੱਗੀ ਪਈ ਆ।
ਹੈ ਉਹ ਜਿਹੜੀ ਇੱਥੇ ਨਹੀਂ ਪ੍ਰਿੰਸੀਪਲ ਹੁੰਦੀ, ਇੱਥੇ ਪ੍ਰਿੰਸੀਪਲ ਆਈ ਸੀ।
ਉੱਥੇ ਤਾਂ ਉੱਥੇ ਤਾਂ ਲਾਪਰੀ ਨੇ ਬਹੁਤ ਵਧੀਆ ਪਾਰਟੀ ਕਰੀ ਸਾਨੂੰ, ਪਾਰਟੀ ਵੀ ਕਰੀ ਨਾਲੇ ਸਾਡੀ ਰੱਜ ਕੇ ਰੱਜ ਕੇ ਇਹਨੇ ਸਾਡੀ ਢੂਹੀ ਲਵਾਤੀ।
ਹੁਣ ਅੰਸ਼ੂ ਵੱਲੋਂ ਚੱਲ ਰਿਹਾ ਕੁਲਚਿਆਂ ਦਾ। ਸਾਡੇ ਅੰਸ਼ਪ੍ਰੀਤ ਬੇਟਾ ਠੀਕ ਰਿਹਾ, ਚੰਗਾ ਰਿਹਾ। ਹੁਣ ਦੇਖ ਲਾ ਲੋਹੇ ਲੂਹੇ ਨੂੰ ਕੂਹਣੀਆਂ ਕਿਧਰ ਹੀ ਮਾਰਨਗੀਆਂ ਤੇਰੀਆਂ।
ਹੂੰ ਹਾਂਜੀ, ਹੁਣ ਜੀ ਇਹ ਜਾਣਗੇ, ਇਹਨਾਂ ਨੂੰ ਪਾਰਟੀ ਤੇ ਇਨਵਾਈਟ ਕਰਿਆ ਹੋਇਆ ਇਹਨਾਂ ਨੇ।
ਉਹ ਨਹੀਂ ਜਿਹੜੀ
ਚਿਕਨ ਵੱਢਣਾ ਜੀ ਪੂਰਾ ਇਹਨਾਂ ਦੇਖ ਕੇ ਹਾਜੀ ਢਿੱਡ ਤਪਦਾ ਹੀ ਆ।
ਨਾ ਪੰਪ ਵਾਲੇ ਤੋਂ ਗੱਲ ਯਾਦ ਆਈ ਆ, ਜਿਹੜੀ ਇੱਥੇ ਦੇ ਮੈਡਮ ਨਹੀਂ ਹੈਗੀ ਅਮਨਦੀਪ ਕੌਰ ਹਨਾ,
ਮੇਰੇ ਤੋਂ ਵੀ ਪੁੱਛ ਕੇ ਦੇਖ ਲੈ, ਮੇਰੇ ਹੀ ਵੱਜਿਆ, ਮੈਂ ਵੀ ਮੈਂ ਕਰਦਾ ਨਹੀਂ ਸੋ ਇਹ ਤਾਂ
ਹੂੰ
ਪ੍ਰਿੰਸੀਪਲ
ਦੁੱਖ ਮੇਰੇ ਵੀ ਲੱਗ ਰਿਹਾ ਪੂਰਾ।
ਹਾਂ,
ਕਾਲ ਡਿਗਰੀ ਕਾਲਜ ਦੀ, ਇਹ ਨਾ ਭਾਈ ਤੋਂ ਰਾਤ ਹੁੰਦੀ ਸੀ।
ਮੇਰੇ ਤੋਂ ਬਾਲੀ
ਹਾਂ
ਅਸੀਂ ਬਈ ਨਾ ਸਾਰੇ ਖੜੇ ਹਨਾ,
ਘਰੇ ਲੈ ਕੇ ਜਾਣ ਦੇ ਕਿੰਨੇ ਰੁਪਏ ਨੇ ਕੁਲਚਾ? ਮੈਂ ਕਿਹਾ ਉਰੇ ਖਾ ਲੈ, ਦੱਸ ਦੇ ਭਾਈ ਹੁਣ ਉਹਨਾਂ
ਤੀਹ ਰੁਪਏ ਕੁਲਚਾ ਦਾ।
ਪੰਜ ਰੁਪਏ ਐਕਸਟਰਾ ਲੱਗਣਗੇ, ਪੰਜ ਰੁਪਏ ਅੱਜ ਤੋਂ ਲਾਗੂ ਕਰਿਆ ਇਹ ਮੋਦੀ ਨੇ।
ਪੰਜ ਦੇ ਪਿੱਛੇ ਜ਼ੀਰੋ ਨਹੀਂ ਲੱਗਣੀ।
ਲਾ ਦੇ ਲਾ ਦੇ, ਕੁਛ ਮਰਜ਼ੀ ਲਾ ਦੇ, ਆਪਣਾ ਹੋਆ ਯਾਰ, ਪੰਚਾਇਤ ਆਪਣੀ ਆ, ਮਤਾ ਪਾ ਦਾਂਗੇ।
ਕਰੋ ਬਹੁਤ ਮੋਟਰ ਤੱਕ ਲਿਆਉਣਾ ਮੋਟਰ ਤੱਕ ਲਿਆਂਦਾ ਜੀ ਆ ਕੇ
ਮਤਾ ਪਾ ਦੇ।
ਸਰ ਤੁਸੀਂ ਕੀ ਕੁਲਚਾ ਬਣਾਉਣਾ ਸਿੱਖ ਰਹੇ ਹੋ ਬੰਟੀ ਤੋਂ?
ਹਾਂਜੀ,
ਲਓ ਜੀ,
ਚਿੱਟੀ ਵਾਲਾ ਕੁਲਚਾ ਬਣਾ ਦਾਂਗੇ ਅਸੀਂ।
ਚਿੱਟੀ ਵਾਲਾ ਕੁਲਚਾ।
ਬੰਟੀ ਦੇ ਬਰੋਬਰ ਲਾ ਲੈਣੀ ਆ ਰੇੜੀ ਆਪਣਾ।
ਅੰਸ਼ੂ ਨੇ ਗੱਲ ਹੋ ਗਈ ਭਾਈ, ਅੰਸ਼ੂ ਤੇ ਲਵਲੀ ਸਾਂਝਾ ਕੰਮ ਕਰਨਗੇ, ਪਾਰਟਨਰ, ਦੋਨੇ ਪਾਰਟਨਰ ਬਣੋਗੇ ਤੁਸੀਂ।
ਪੈਸਾ। ਅੰਸ਼ੂ ਕਹਿੰਦਾ, ਅੰਸ਼ੂ ਕਹਿੰਦਾ ਯਾਰ
ਪਾਰਟਨਰ ਜੀ, ਮੈਂ ਇਹਨੂੰ ਆਲੂ ਛਿੱਲ ਕੇ ਦੂੰਗਾ, ਪਿਆਜ਼ ਛਿੱਲ ਕੇ ਦੂੰਗਾ।
ਦੰਦਾਂ ਨਾਲ ਛਿੱਲਿਆ ਕਰੇਗਾ।
ਹੋਰ
ਸਿਲਕੇ ਵਾਲੀ ਮਸ਼ੀਨ ਆਏ, ਸਿਲਕੇ ਵਾਲੀ ਮਸ਼ੀਨ ਆ, ਬਹੁਤ ਸਿਲਕਾ ਲਾਉਣਾ
ਚੈੱਕ ਕਰ, ਮਾਮਾ ਕਹਿੰਦਾ ਐਸ਼ ਕਰੋ, ਮਾਮਾ ਕਹਿੰਦਾ ਐਸ਼ ਕਰੋ, ਕੁਲਚਿਆਂ ਵਾਸਤੇ ਪੈਸੇ ਪਾਏ ਨੇ ਮਾਮੇ ਨੇ। ਦਿਨੇ ਸਾਡੀ ਉਹ ਬੰਦੇ ਨੇ ਬੇਇੱਜ਼ਤੀ ਕਰਾਤੀ ਲੈ ਜਾ ਕੇ ਉੱਥੇ।
ਹੋਰ ਆ।
ਕਿੰਨੇ ਕੁ ਭਾਂਡੇ ਦੀ ਲਾਪੀ ਵੇ, ਭਾਂਡੇ ਖਾਸੇ ਮਜਵਾਏ ਨੇ ਅੰਦਰ ਉਹਨਾਂ। ਹਾਂ
ਮੈਂ ਇੱਕ ਰੱਖਿਆ, ਮੈਂ ਆਪਦੇ ਥੱਲੇ ਇੱਕ ਬੰਦਾ ਰੱਖਿਆ ਹੋਇਆ,
ਉਹ ਤੂੰ ਅੱਜ ਵਾਲਾ ਬਲੌਗ ਦੇਖੀ ਬੰਟੀ ਓਏ,
ਅੱਛਾ,
ਅੰਡੇ ਕੁਲਚੇ ਬਣਵਾ ਰਿਹਾ ਉਹ।
ਅੱਜ ਵਾਲਾ ਬਲੌਗ ਦੇਖ
ਮੈਂ ਆਪਦੇ ਬੰਦੇ
ਲੈ ਬੱਸ ਕਰ, ਤੂੰ ਕਾਹਨੂੰ ਕੰਮ ਫੇਲ ਕਰਨਾ ਬੰਟੀ ਦਾ।
ਬੰਟੀ, ਆ ਅੱਜ ਵਾਲਾ ਬਲੌਗ ਦੇਖੀ, ਬੰਦਾ ਬੰਦਾ ਭਾਂਡੇ ਮਾਂਜ ਕੇ ਆਇਆ।
ਬੰਡਾ ਬੰਡਾ
ਬੰ
ਅੱਜ ਮੈਂ ਸਾਰੇ ਬਲੌਗ ਦੇਖਣਾ ਬਸ।
ਇੱਥੇ ਬੰਟੀ ਨੇ ਕੱਲ ਬੋਰਡ ਲਾਤਾ ਦੀ ਵੀ ਆਧਾਰ ਬੰਦ ਹੈ।
ਇਹ ਵਿਆਹ 'ਚ ਨਾ ਇਹਦੇ ਸਾਲੇ ਦਾ ਵਿਆਹ ਸੀ।
ਇਹ ਤਿੰਨ ਦਿਨ ਵਿਆਹ ਚ ਲਾ ਕੇ ਆਇਆ, ਪਤਾ ਨਹੀਂ ਸਾਲੀ ਦਾ ਵਿਆਹ ਸੀ ਭਾਈ ਕਿਹਦਾ ਵਿਆਹ ਸੀ ਮਥੁਰੇ।
ਕਿਹਦੇ ਵਿਆਹ ਸੀ ਓਏ?
ਇਹਦਾ ਖਰਚਾ ਹੋ ਗਿਆ ਬਾਹਲਾ। ਹੁਣ
ਕਿਹਦੇ ਵਿਆਹ ਸੀ?
ਭੈਣ ਦਾ ਸੀਗਾ
ਸਾਰੀ ਲਿਖਤਾ, ਕਹਿੰਦਾ ਆਧਾਰ ਬੰਦ ਹੈ। ਅੱਜ ਕਿਉਂ ਪੱਟਦਾ ਬਾਈ, ਕਿਉਂ ਪੱਟਿਆ ਉਹ?
ਉਹ ਕਿਸੇ ਨੇ ਪੱਟਿਆ ਵੀਰ ਜੀ, ਆਪਾਂ ਨਹੀਂ ਪੱਟਿਆ। ਉਹ ਤਾਂ ਬਾਅਦ ਨਾਨਕੇ ਆਏ ਹੋਏ ਨੇ ਵੀਰ, ਇਹਦਾ ਮਾਮਾ ਕਹਿ ਕੇ ਗਿਆ ਇਹਦਾ ਵੀ ਕੁਲਚੇ ਖਾ ਲਏ ਬੰਟੀ ਦੀ ਰੇਹੜੀ ਤੋਂ।
ਹੈ ਲਵਲੀ ਕੁਲਚਾ ਰੇੜੀ
ਬਸ ਬਸ ਜ਼ਿਆਦਾ ਗਰਮ ਨਾ ਕਰ।
ਜਿਆਦੇ ਨਾ ਗਰਮ ਕਰ।
ਉਹ ਖੜ ਜਾ,
ਪਰ ਇਹਨੂੰ ਤਾਂ ਵਧੀਆ ਰਾੜ ਕੇ ਖਵਾ ਇਹਨੂੰ ਤਾਂ ਉਹਦਾ ਮਚਾ ਅੱਗ ਲਾ ਇਹਨੂੰ।
ਵਾਹ ਵਾਹ ਵਾਹ, ਹੁਣ ਥੋੜਾ ਸਬਜ਼ੀ ਵੀ ਜ਼ਿਆਦਾ ਗਰਮ ਨਾ ਕਰਿਓ
ਉਹ ਯਾਰ ਮੈਂ ਕਰਕੇ ਦਿੰਦਾ ਤੈਨੂੰ, ਹੋਰਾਂ ਫੜਾ।
ਖੜ ਜਾ ਯਾਰ, ਇਹਨੂੰ ਕੀ ਪਤਾ ਕੁਲਚਾ ਖਾਣ ਦਾ।
ਲੈ ਖੰਡੇ ਦੀ ਤਿਆਰੀ ਕਰੀ ਆਪਾਂ।
ਬਾਈ। ਗੈਸ ਬੰਦ ਕਰ ਦੇ ਨੀਚੋਂ।
ਗੈਸ ਤਾਂ ਵੀਰੇ ਬੰਦ ਹੈ।
ਬਸ ਠੀਕ।
ਕਰ ਰਹੇ ਨੇ ਤਿਆਰੀ, ਕੋਈ ਨਹੀਂ। ਹਾਂਜੀ ਹਾਂਜੀ ਕਰੋ ਤੁਸੀਂ, ਕੋਈ ਗੱਲ ਨਹੀਂ।
ਪਾਈ ਦੇ ਮੜਾ ਮੱਖਣ ਪਾਈ ਚ ਬਾਟੀ ਥੋੜਾ ਜਿਹਾ।
ਬਾਅਦ ਚ ਪਾਉਣਾ ਤਾਂ ਯਾਰ।
ਹੁਣੀ ਪਾ ਦੇ, ਪਹਿਲੀ ਪਾ ਦੇ।
ਵੀ ਤੜਕਾ ਨੀ ਲਾਉਣਾ ਇਹਨੂੰ?
ਤੜਕਾ ਲੱਗਿਆ ਤਾਂ ਇਹਦੇ ਗੰਢੇ ਵਿੱਚ ਕਿੰਨੇ ਨੇ।
ਤੜਕਾ ਲੱਗਿਆ ਹੋਇਆ ਗੰਡੇ ਦਾ ਪਾਏ ਪਏ ਨੇ।
ਬਾ ਬਾ
ਬਾ ਪਾ ਦੇ ਪਾ ਦੇ।
ਉਹ ਆ ਥੋੜਾ ਜਿਹਾ ਬੰਟੀ, ਠੀਕ ਆ, ਕੋਈ ਨਹੀਂ, ਥੋੜਾ ਉਹ ਆ ਇਹ।
ਕੀ?
ਬਸ ਸਮਝਿਆ।
ਕਿੱਧਰ ਹੈਗਾ
ਸਿੱਧਰਾ ਬਾਵਲਾ
ਸਾਰੇ ਪਾਸੇ ਆ,
ਪਨੀਰ? ਕਿੱਥੇ ਪਨੀਰ?
ਬਾਵਲਾ।
ਸਾਰੇ ਪਾਸੇ ਵਾਲਾ।
ਪਨੀਰ ਤਾਂ ਪਾ ਦਿੰਨਾ ਅੱਧਾ ਥੋੜਾ
ਮੈਂ ਪਾਉਣਾ ਗਾ।
ਲਓ ਜੀ, ਲਵਲੀ ਦਾ ਤਿਆਰ ਕਰਿਆ ਹੋਇਆ ਕੁਲਚਾ ਖਾਊਗਾ ਕਹਿੰਦੇ ਅੰਸ਼ੂ।
ਲੈ ਜਾ, ਸਾਰਾ ਨਹੀਂ ਕਰਨਾ ਹੈਗਾ।
ਹੂੰ
ਹੈ ਅੰਸ਼ੂ?
ਹਾਂਜੀ ਹਾਂਜੀ।
ਹਾਂਜੀ।
ਚੱਕਾ
ਓਏ ਉਹ ਤਾਂ ਚੱਕ ਲਾ ਕਾਗਜ਼ ਯਾਰ।
ਕਾਜ ਕੇ ਬਾਅਦ ਚੱਕਾਂਗੇ।
ਚਲੋ
ਫੁੱਲ
ਆਹ ਦਾ ਰੋਟੀ ਦਾ ਤਾਂ ਕੁਝ ਹੋਰ ਹੀ ਬਣਾਤਾ ਤੁਸੀਂ।
ਚਲੋ, ਇਹ ਡੜਮ ਡੜਮ ਟੋਟਾ
ਡਲਮਾ ਡਲਮ ਟੁਲਟਾ ਬੰਟੀ ਤੇ ਲੇਡੀ ਤੇ ਆਹ ਟੂਫੀਆ ਮਸਾਲੇ।
ਯਾਦ ਨਹੀਂ ਤੇਰਾ?
ਖੂਫੀਆ ਮਸਾਲੇ, ਖੂਫੀਆ ਹੁੰਦਾ ਨਾ ਕਿ ਚੂਤੀਆ
ਲਫਾਫਾ ਫੜ
ਲਓ ਜੀ, ਲਓ ਜੀ,
ਮਸਾਲੇ ਹੁੰਦੇ।
ਹੋਰ ਚੱਕ ਲਓ।
ਮੂੰਹ ਖੋਲੋ ਜੀ, ਸਾਰਾ ਮੂੰਹ ਚ ਪਾਓ ਇਹਦੇ।
ਸਹੀ ਤਰ੍ਹਾਂ ਦਾ ਭਰ ਦਿੰਦਾ ਓਏ।
ਆਹ ਪਾ ਦੇ ਸੌਸ। ਲਓ ਜੀ।
ਹੋਰ ਤਾਂ ਭਰ ਦੇ ਕੁਲਚਾ ਰਹਿਣ ਤੋਂ।
ਚੱਲ ਉਹਦੇ ਨਵੇਂ ਕੱਪੜੇ ਭੇਜੇ ਨੇ ਮੰਮਾ ਨੇ। ਚੱਲ ਨਵੇਂ ਕੱਪੜੇ
ਬੋਤਲ ਮਾਮਾ ਲੈ ਕੇ ਆਏ।
ਮੰਮਾ ਨੇ, ਮੰਮਾ ਨੇ ਸੋਹਣੇ ਸੋਹਣੇ ਕੱਪੜੇ ਓਏ।
ਆ ਦੇਖ, ਸੋਹਣੇ ਕੱਪੜੇ ਨੇ ਮੇਰੇ ਪੁੱਤ ਦੇ ਤਾਂ ਬਾਲੇ ਸੋਹਣੇ।
ਆਹ ਦੇਖ ਓਏ ਕੱਪੜੇ ਤਾਜ ਉਹਦੇ
ਆ ਦੇਖੋ ਕਿੰਨੇ ਸੋਹਣੇ ਕੱਪੜੇ ਨੀ ਭਾਈਆਂ ਦਿਓ।
ਕੱਪੜੇ, ਬੋਤਲ ਪਾਣੀ।
ਬੱਬੂ ਪਾਣੀ। ਆ ਦੇਖੋ ਮੇਰੀ ਤਾਜ ਦੇ।
ਹੈਪੀ ਡਨ ਕਰ ਦੇ ਫਿਰ,
ਡਨ ਕਰ ਦੋ, ਡਨ ਡਨ।
ਡਨ ਕਰ, ਕਲੈਪਿੰਗ ਕਰ ਦੇ, ਕਲੈਪਿੰਗ ਹੈਪੀ।
ਹਮ
ਸੋਹਣੇ ਸੋਹਣੇ ਕੱਪੜੇ ਨੇ ਓਏ।
ਸੋਹਣੇ ਸੋਹਣੇ ਕੱਪੜੇ ਨੇ ਤਾਜ ਦੇ ਮੇਰੇ ਤੇ।
ਹਾਂ, ਇਹ ਚ ਪਾਣੀ ਪਾਣੀ ਪਾਵਾਂਗੇ ਚ ਆਪਾਂ।
ਮਾਮਾ ਹਮ ਆ ਠੰਡਾ ਨਹੀਂ ਤਾਲੀ।
ਮੰਮਾ ਨੇ ਭੇਜੇ, ਮੰਮਾ ਡੈਡੀ ਡੈਡੀ।
ਤਾਲੀ। ਹਮ ਇਹਦੇ ਨਾਲ ਕੱਚੀ ਨੇ।
ਮਿੱਤਰੋ ਜੋ ਕੇ ਦੇਖਦੇ ਅੱਜ ਸਕੋਰਪੀਓ ਨੂੰ ਆਪਾਂ ਵੀ ਫਿਰ ਵਾਹਣ ਚ ਹੀ ਪਾ ਲਈ। ਕਹਿੰਦੇ ਗਿੱਲ ਕਹਿੰਦਾ ਮੈਂ ਬਾਹੀ ਜਾਨਾ। ਆਓ ਫਿਰਦਾ ਚੋਬਰ, ਕਰੋ ਚੈੱਕ ਕਿਰਾਂ ਜਾਂਦੀ ਆ ਝੋਟੀ ਬੁੱਕਦੀ। ਅੱਜ ਦਾ ਵਲੌਗ ਗਿੱਲ ਦੀ ਮੋਟਰ ਤੇ। ਦੋਨੇ ਭਾਈ ਅੱਜ ਮਹਾ ਯਾਰ ਜੀ ਨਹੀਂ ਲੱਗਦਾ ਸੀ ਘਰੇ, ਕਹਿੰਦਾ ਚੱਲ ਆ ਜਾ ਉਰੀ ਆ ਜਾ। ਕਿਉਂ ਘੁਮਾ ਦਈਏ, ਆ ਜਾ ਫਿਰ। ਹਾਂ ਘੁਮਾ ਦੀ, ਬਾਹਲੀ ਜਾਨ ਆ ਕਹਿੰਦੇ ਝੋਟੀ ਚ ਬਾਈ। ਸਕੋਰਪੀਓ ਮਹਿੰਦਰਾ ਵਾਲੇ ਨੇ ਗੱਡੀਆਂ ਭੈਣ ਚੋ ਸਿਰੇ ਹੀ ਕੱਢੀਆਂ ਹੋਈਆਂ ਨੇ, ਉਹੀ ਨਹੀਂ ਜੱਟ ਸੌਦਾ ਕਹਿੰਦੇ ਇਹਨਾਂ ਨੂੰ। ਮੈਂ ਕਹਿਣਾ ਲੱਗਦੇ ਹੱਥ ਚ ਟੋਚਨ ਵੀ ਪਾਈ ਲੈਂਦੇ ਆ ਮੈਸੀ ਨਾਲ, ਪਰ ਲੈ ਤਾਂ ਜਾਊ ਖਿੱਚ ਕੇ, ਅੜਦੀ ਤਾਂ ਇਹ ਵੀ ਪੂਰੀ ਆ।
ਚੱਕੋ ਕਰੋ ਚੈੱਕ ਮੋਟਰ, ਕਰੋ ਚੈੱਕ ਬਾਬਿਓ। ਵਿਊ ਬੜਾ ਘੈਂਟ ਆ ਨਾ। ਗਿੱਲ ਦੀ ਸਲਾਹ ਬਣ ਗਈ, ਕਹਿੰਦਾ ਮੱਕੀ ਉਗਾਉਣੀ ਹੈ ਕਹਿੰਦਾ ਇੱਥੇ। ਬਾਤਾ ਸੁਹਾਗਾ ਫੇਰਾਂਗੇ ਇਦੂ ਬਾਅਦ। ਕੱਲਾ ਸੀ ਇਹ ਵੀ, ਮੈਂ ਵੀ ਕੱਲਾ ਸੀ ਯਾਰ, ਘਰੇ ਜੀ ਜਾਣੀ ਲੱਗਿਆ। ਮੈਂ ਕਿਹਾ ਚੱਲ ਮਹਾ ਆ ਗਏ, ਇੱਥੇ ਹੀ ਕਰਦੇ ਆ ਚਿੱਲ ਖਾਣਾ। ਮੋਟਰ ਚੈੱਕ ਕਰੋ ਤੁਸੀਂ ਸਾਡੇ ਚੋਬਰ ਦੀ, ਐਨ ਜਚਾ ਕੇ ਚੈੱਕ ਕਰੋ ਮੋਟਰ। ਆਉਂਦੇ ਸਾਲ ਨੂੰ ਸੌਂ ਹੋ ਜਾਣੀ ਆ ਪੂਰੀ, ਐਨ ਦਰਖਤ ਵਧੀਆ ਹੋ ਜਾਣਗੇ ਸੰਘਣੇ। ਟੇਬਲ ਲੈ ਕੇ ਆਏ ਸੀਗੇ ਭੈਣ ਚੋ ਕਿਸੇ ਢਾਬੇ ਤੋਂ, ਅੰਦਰ ਬਾਹਰ ਹੀ ਰੱਖ ਦਿੰਦਾ। ਆਹ ਦੇਖ ਲਓ ਪਲਾਈ ਦਾ ਕੀ ਹਾਲ ਹੋਇਆ, ਪੱਥਰ ਲਵਾਉਣਾ ਹੁਣ ਇਹ ਤੇ। ਜੀ ਲੱਗਦਾ ਪੂਰਾ। ਆ ਜਾ ਦੂਹਰ ਮੋੜਦੀ ਕਹਿੰਦੇ ਮੁੰਡੇ ਨੇ, ਦੂਹਰ ਤਿਆਰ ਕਰ ਦੇਣਾ ਵਾਹਣ ਅੱਜ।
ਪਿੰਦੀ ਪਿੰਦੀ ਨੂੰ ਟੌਰਚਰ ਕੀਤਾ। ਪਿੰਦੀ ਕਹਿੰਦਾ ਹਾਂ ਉੱਥੇ ਹੈਗਾ ਕੁੰਗਾ।
ਅੱਛਾ,
ਕਹਿੰਦਾ ਵੀ ਚੱਲ ਫਿਰ ਦੱਸ ਮੈਨੂੰ।
ਪਿੰਦੀ ਨਾਲ ਹੀ ਲੈ ਦੀ ਅੱਜ? ਹਾਂ,
ਅੱਜ ਹੀ ਲੈ ਕੇ ਗਿਆ ਸੱਤੂ ਨੂੰ।
ਸੱਤੂ?
ਹਾਂ।
ਨਹੀਂ ਰਾਜੂ, ਰਾਜੂ
ਸੰਜੇ ਭੱਜ ਗਿਆ।
ਸੰਜੇ ਕਿਹੜਾ?
ਬਾਕੀ ਤਾਂ ਗੱਲ ਠੀਕ ਆ, ਤੂੰ ਅੰਗਰੇਜ਼ੀ ਕਿੱਥੋਂ ਸਿੱਖਿਆ?
ਉਹਨਾਂ ਨੇ
ਸੰਜੇ ਕਿਹੜਾ?
ਸੰਜੇ ਕਨ ਪਿਛਲੇ ਸਾਲ ਰੱਖਿਆ ਹੋਈ ਸੀ।
ਅੱਛਾ,
ਸੱਤੂ ਦੇ।
ਹਾਂਜੀ, ਉਹ ਸਾਲ ਆਪਦਾ ਪੂਰਾ ਕਰਨ ਆਏ ਸੀ ਪਿਛਲੇ ਸਿਆਲ ਚ ਤੋਂ।
ਠੀਕ ਹੈ, ਠੀਕ ਹੈ।
ਰਾਜੂ, ਉਹ ਰਾਜੂ ਗੱਲ ਸੁਣ, ਅੰਗਰੇਜ਼ੀ ਕਿੱਥੋਂ ਸਿੱਖਿਆ ਤੂੰ ਐਂ ਦੱਸ।
ਹਾਂਜੀ।
ਦੇਖੋ।
ਮੈਂ ਐ
ਮਾਰ ਖੰਬੇ 'ਚ ਮਾਰ, ਸਿੱਟ ਦੇ ਖੰਭਾ, ਸਿੱਟ ਦੇ ਗਿੱਲ, ਖੰਭਾ ਸਿੱਟ ਦੇ ਗਿੱਲ, ਜਾਣ ਦੇ ਖੰਭਾ ਆ।
ਇਹ ਨਹੀਂ ਬੰਦ ਰਾਜੂ, ਇਹ ਨਹੀਂ ਬੰਦ ਪੁੱਤ।
ਬੰਤ ਬੰਤ ਉਹਨੇ ਘੂਸਾ ਡਰਾਈਵਰ ਕਿੱਥੋਂ ਬਿਠਾਤਾ, ਤੂੰ ਬੈਠ ਯਾਰ। ਹੋਰ ਹੋਰ ਯਾਰ ਮੈਨੂੰ।